ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, 27ਵਾਂ ਅੰਕ ਹੈ ਸਾਖੀ ਸੁਨੋ ਕਸੂਰ ਕੀ ਜਿਮ ਪ੍ਰਿਥਮ ਸਿੰਘਨ ਲਈ ਮਾਰ। ਅੱਗੇ ਸਾਖੀ ਕਸੂਰ ਮਾਰਨੇ ਕੋ ਚੱਲੀ। ਤਰਨਾ ਦਲ ਨੇ ਇੰਨੀ ਦਿਨੀ ਦਰਬਾਰ ਸਾਹਿਬ ਵਿਸਾਖੀ ਇਸ਼ਨਾਨ ਲਈ ਉਤਾਰਾ ਕੀਤਾ ਹੋਇਆ ਸੀ। ਬੁੱਢਾ ਦਲ ਤਾਂ ਹਜੇ ਪਿੱਛੇ ਕਿਤੇ ਬਿਆਸ ਤੋਂ ਪਾਰ ਜਲੰਧਰ ਕੋਲ ਦੁਆਬੇ ਵਿੱਚ ਹੀ ਸੀ ਤੇ ਇਹ ਵੀ ਹੋ ਸਕਦਾ ਹੈ ਕਿ ਉਹ ਦਿੱਲੀ ਕੰਨੀ ਹੀ ਨਿਕਲ ਜਾਣ। ਖਾਲਸੇ ਦੀਆਂ ਪੰਜ ਮਿਸਲਾਂ ਅੰਮ੍ਰਿਤ ਸਰੋਵਰ ਦੀ ਪਰਕਰਮਾ ਵਿੱਚ ਨਾਮ ਬਾਣੀ ਦੇ ਰਸ ਮਾਣਦੀਆਂ ਝੂਮ ਰਹੀਆਂ ਸਨ। ਅਕਾਲੀ ਬਾਣੀ ਗਾਵਣੀ, ਸੁਣਨੀ ਅਤੇ ਜ਼ਾਲਮਾਂ ਨਾਲ ਟੱਕਰ ਲੈਣੀ ਉਸ ਵੇਲੇ ਸਿੰਘਾਂ ਦੇ ਇਹੀ ਦੋ ਪ੍ਰਮੁੱਖ ਕਾਰਜ ਸਨ। ਹੋਰ ਕੋਈ ਬਾਹਲਾ ਖਿਲਾਰਾ ਨਹੀਂ ਸੀ ਦੁਨਿਆਵੀ ਲੋਕਾਂ ਵਾਂਗ। ਜੇ ਜੰਗ ਦੇ ਮੈਦਾਨ ਵਿੱਚ ਦੁਸ਼ਟਾਂ ਨਾਲ ਲੋਹਾ ਨਾ ਲੈ ਰਹੇ ਹੁੰਦੇ ਤਾਂ ਧੁਰ ਕੀ ਬਾਣੀ ਸਰਵਣ ਕਰਕੇ ਸਰਬ ਲੋਹੀ ਦੇਹਾਂ ਨੂੰ ਸਾਨ ਤੇ ਲਾ ਰਹੇ ਹੁੰਦੇ। ਇਹ ਬਾਣੀ ਦੀ ਕਰਾਮਾਤ ਹੀ ਸੀ ਕਿ ਜੰਗ ਦੇ ਮੈਦਾਨ ਵਿੱਚ ਵੀ ਸਿੱਖ ਦੀ ਕਿਰਪਾਨ ਕਦੇ ਕਿਸੇ ਨਿਹੱਥੇ ਜਾਂ ਨਿਰਦੋਸ਼ ਉੱਤੇ ਨਹੀਂ ਉੱਠੀ। ਸਾਰੰਦੇ, ਰਬਾਬ ਤੇ ਤਾਊਸ ਦੀਆਂ ਤਰਬਾਂ ਰਾਹੀਂ ਰੂਹਾਂ ਤੀਕ ਪੁੱਜਦੀ ਬਾਣੀ ਅੰਦਰਲੇ ਪੰਜ ਦੁਸ਼ਟਾਂ ਨੂੰ ਕਾਬੂ ਵਿੱਚ ਰੱਖਦੀ ਤੇ ਸਰਬ ਲੋਹੀ ਭਗੌਤੀ ਬਾਹਰਲੇ ਦੁਸ਼ਟਾਂ ਦੇ ਸੋਧੇ ਲਾਉਂਦੀ। ਸੋ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਸਿੰਘਾਂ ਦਾ ਨਿਤਨੇਮ ਹੀ ਸੀ। ਭਾਈ ਹਰੀ ਸਿੰਘ ਭੰਗੀ ਤਾਂ ਤਾ ਉਮਰ ਮਹਾਰਾਜ ਦੇ ਇਹਨਾਂ ਬਚਨਾਂ ਨੂੰ ਪਾਲਦਾ ਰਿਹਾ ਕਿ ਪਾਲਾ ਕੱਕਰ ਬਰਫ਼ ਵਸੇ, ਪਾਲਾ ਕੱਕਰ ਬਰਫ਼ ਵਰਸੇ, ਗੁਰਸਿੱਖ ਗੁਰ ਦੇਖਣ ਜਾਈ, ਸਭ ਦਿਨਸ ਰੈਣ ਦੇਖੂੰ ਗੁਰ ਆਪਣਾ, ਵਿੱਚ ਅੱਖੀ ਗੁਰ ਪੈਰ ਧਰਾਈ। ਮੀਂਹ ਆਵੇ, ਹਨੇਰੀ ਝੱਖੜ ਆਵੇ, ਉਸ ਦਾ ਨਿਤਾ ਪ੍ਰਤੀ ਕਰਮ ਸੀ ਕਿ ਪਹਿਲਾਂ ਦਰਬਾਰ ਸਾਹਿਬ ਅਤੇ ਅਕਾਲ ਬੁੰਗੇ ਦੇ ਦਰਸ਼ਨ ਕਰਨੇ, ਫਿਰ ਅੰਨ ਮੂੰਹ ਨੂੰ ਲਾਉਣਾ। ਆਥਣ ਸਵੇਰ ਮਹਾਰਾਜ ਦੇ ਦਰਸ਼ਨਾਂ ਦਾ ਇਹ ਨੇਮ ਉਸਨੇ ਚਲਦੇ ਸਾਹਾਂ ਤੀਕ ਨਿਭਾਇਆ ਤੇ ਇਹ ਗੱਲ ਬੇਭਰੋਸਗੀ ਵਾਲੀ ਹੋਵੇਗੀ ਕਿ ਜੇ ਮੈਂ ਕਹਾਂ ਕਿ ਹੁਣ ਉਹ ਦਰਬਾਰ ਸਾਹਿਬ ਦਰਸ਼ਨਾਂ ਲਈ ਨਹੀਂ ਆਉਂਦਾ। ਭਾਈ ਹਰੀ ਸਿੰਘ ਜੀ ਦੀ ਮਿਸਲ ਸਮੇਤ ਚਾਰ ਹੋਰ ਮਿਸਲਾਂ ਦੇ ਸੂਰਮੇ ਸਿੰਘ ਇਸ ਵੇਲੇ ਦਰਬਾਰ ਸਾਹਿਬ ਹਾਜ਼ਰੀਆਂ ਭਰ ਰਹੇ ਸਨ। ਰਹਿਰਾਸ ਦੀ ਸਮਾਪਤੀ ਤੋਂ ਮਗਰੋਂ ਅਰਦਾਸ ਹੋਈ, ਮਹਾਰਾਜ ਦਾ ਹੁਕਮ ਲਿਆ ਗਿਆ ਤੇ ਦੀਵਾਨ ਦੀ ਸਮਾਪਤੀ ਮਗਰੋਂ ਸਿੰਘ ਅਕਾਲ ਬੁੰਗੇ ਤੇ ਜੁੜ ਬੈਠੇ। ਇਹ ਵੀ ਸਿੰਘਾਂ ਦਾ ਨਿੱਤ ਦਾ ਵਰਤਾਰਾ ਸੀ। ਦੀਵਾਨ ਦੀ ਸਮਾਪਤੀ ਮਗਰੋਂ ਖਾਲਸਾ ਦੀਨ ਦੁਖੀਆਂ ਦੀਆਂ ਮੁਸੀਬਤਾਂ ਸੁਣਦਾ ਤੇ ਉਹਨਾਂ ਦਾ ਨਿਵਾਰਨ ਕਰਦਾ। ਲੋਕਾਈ ਦੇ ਦੁੱਖ ਸੁਣਨ ਦੀ ਇਹ ਪਿਰਤ ਪਹਿਲੇ ਸਤਿਗੁਰੂ ਚੱਕਰਵਰਤੀ ਸਮਰਾਟ ਗੁਰੂ ਨਾਨਕ ਦੇਵ ਜੀ ਨੇ ਹੀ ਪਾਈ ਸੀ, ਜਦ ਉਹਨਾਂ ਉਦਾਸੀਆਂ ਦੌਰਾਨ ਲੋਕਾਂ ਦੇ ਦੁੱਖ ਸੁਣੇ ਤੇ ਉਹਨਾਂ ਨੂੰ ਹਰ ਲਿਆ। ਸੱਚੇ ਪਿਤਾ ਜੀ ਨੇ ਲੋਕਾਂ ਦੇ ਦੁੱਖਾਂ ਦੇ ਮਾਇਨੇ ਵੀ ਬਦਲ ਦਿੱਤੇ। ਦੁੱਖਾਂ ਦੇ ਮਾਇਨੇ ਬਦਲ ਦਿੱਤੇ, ਇੰਦਰਜੀਤ ਬੋਲਿਆ, ਕਿਉਂਕਿ ਇਹ ਗੱਲ ਸਾਡੇ ਸਮਝ ਨਹੀਂ ਆਈ ਸੀ। ਦੁੱਖਾਂ ਦੇ ਅਰਥ ਕਿਵੇਂ ਬਦਲੇ ਜਾ ਸਕਦੇ ਹਨ, ਇਸ ਤੋਂ ਅਸੀਂ ਅੱਜ ਤੀਕ ਅਣਜਾਣ ਹੀ ਸਾਂ। ਹਾਂ ਭਾਈ ਸਿੰਘੋ, ਮਹਾਰਾਜ ਨੇ ਦੁੱਖਾਂ ਦੇ ਅਰਥ ਵੀ ਬਦਲ ਦਿੱਤੇ। ਅੱਜ ਤੱਕ ਮਨੁੱਖਤਾ ਸਰੀਰ ਦੀਆਂ ਤਕਲੀਫਾਂ ਨੂੰ ਹੀ ਦੁੱਖ ਜਾਣਦੀ ਆਈ ਸੀ। ਮਹਾਰਾਜ ਨੇ ਉਹਨਾਂ ਨੂੰ ਦੱਸਿਆ ਕਿ ਭਾਈ, ਸਭ ਤੋਂ ਵੱਡਾ ਦੁੱਖ ਤਾਂ ਬਿਰਹਾ ਦਾ ਹੈ, ਵਿਛੋੜੇ ਦਾ ਹੈ। ਰੂਹ ਤੋਂ ਪਰਮਾਤਮਾ ਦੇ ਵਿਛੋੜੇ ਦੇ ਪੀੜ ਅਸਹਿ ਹੈ।
ਸਰੀਰ ਦੀਆਂ ਪੀੜਾਂ ਤਾਂ ਛਿਨ ਭੰਗਰ ਹਨ, ਦੇਹ ਤਾਂ ਮਿੱਟੀ ਹੈ, ਮਿੱਟੀ ਦੀਆਂ ਪੀੜਾਂ ਮਿੱਟੀ ਨਾਲ ਹੀ ਰਹਿ ਜਾਣੀਆਂ ਹਨ, ਪਰ ਰੂਹ ਦੀ ਪੀੜ ਆਤਮਾ ਦਾ ਦੁੱਖ ਨਾਲ ਜਾਣਾ ਹੈ। ਜੇ ਆਤਮਾ ਦਾ ਮਿਲਾਪ ਅਕਾਲ ਪੁਰਖ ਨਾਲ ਨਾ ਹੋਇਆ ਤਾਂ ਉਹ ਵਾਰ-ਵਾਰ ਦੇਹ ਰੂਪ ਵਿੱਚ ਜਨਮ ਲੈਂਦੀ ਰਹੇਗੀ ਤੇ ਜਿਸ ਨੂੰ ਉਹ ਬਿਪਤਾਵਾਂ ਜਾਣ ਰਹੀ ਹੈ, ਉਹ ਸਹਿਣ ਲਈ ਮੁੜ-ਮੁੜ ਆਉਣਾ ਪਵੇਗਾ। ਸੋ ਯਤਨ ਮਿਲਾਪ ਦੇ ਕਰਨੇ ਚਾਹੀਦੇ ਹਨ ਤਾਂ ਜੋ ਸਭ ਪੀੜਾਂ ਤੋਂ ਮੁਕਤੀ ਮਿਲ ਸਕੇ, ਕਿਉਂਕਿ ਮਿਲਾਪ ਵਿਹੂਣ ਰੂਹ ਦੀ ਪੀੜ ਅੱਗੇ ਸੰਸਾਰ ਦੀਆਂ ਸਭ ਪੀੜਾਂ ਤੁੱਛ ਹਨ। ਸੱਚੇ ਸਤਿਗੁਰਾਂ ਦੇ ਇਹਨਾਂ ਬੋਲਾਂ ਨੂੰ ਸਿੱਖ ਸ਼ਹੀਦਾਂ ਨੇ ਸੰਸਾਰ ਅੱਗੇ ਸੱਚ ਕਰਕੇ ਵੀ ਦਿਖਾਇਆ। ਭਾਈ ਮਤੀ ਦਾਸ ਦੀ ਅਤੇ ਕਾਜੀ ਦੀ ਵਾਰਤਾ ਸੁਣੋ। ਇਸਲਾਮ ਕਬੂਲ ਕਰ, ਨਹੀਂ ਤਾਂ ਤੈਨੂੰ ਆਰੇ ਨਾਲ ਚੀਰਿਆ ਜਾਵੇਗਾ, ਕਾਜੀ ਬੋਲਿਆ। ਕੀ ਤੁਸੀਂ ਕਰ ਲਿਆ ਹੈ? ਭਾਈ ਮਤੀ ਦਾਸ ਕਾਜੀ ਨੂੰ ਪੁੱਛਣ ਲੱਗੇ। ਬੋਲੇ, ਕਾਜੀ ਸਾਹਿਬ, ਕੀ ਤੁਸੀਂ ਇਸਲਾਮ ਕਬੂਲ ਕਰ ਲਿਆ ਹੈ? ਪਰ ਕਾਜੀ ਨੂੰ ਕੋਈ ਉੱਤਰ ਨਹੀਂ ਆਇਆ। ਉਹ ਗੱਲ ਬਦਲਦਿਆਂ ਬੋਲਿਆ, ਕੀ ਤੈਨੂੰ ਆਰੇ ਨਾਲ ਚੀਰੇ ਜਾਣ ਦਾ ਰਤਾ ਖੌਫ ਨਹੀਂ? ਜਿਸ ਗੁਰੂ ਦੇ ਚਰਨ ਅਸੀਂ ਪਰਸੇ ਹਨ, ਉਹ ਆਖਦੇ ਹਨ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਸੋ ਭੈ ਖੌਫ ਮੇਰੇ ਨੇੜੇ ਕੀ ਫਰਕਣਾ ਹੈ, ਮੈਨੂੰ ਤਾਂ ਸਗੋਂ ਚਾਅ ਹੈ। ਭਾਈ ਸਾਹਿਬ ਮੁਸਕਰਾਉਂਦਿਆਂ ਬੋਲੇ, ਚਾਅ? ਚਾਅ ਕਾਹਦਾ? ਆਰੇ ਨਾਲ ਚੀਰੇ ਜਾਣ ਦਾ? ਕਾਜੀ ਲਈ ਇਹ ਗੱਲ ਹੈਰਾਨੀ ਭਰੀ ਸੀ। ਹਾਂ, ਆਰੇ ਨਾਲ ਚੀਰੇ ਜਾਣ ਦਾ। ਮੈਂ ਗੁਰੂ ਪ੍ਰੇਮ ਵਿੱਚ ਭਿੱਜ ਕੇ ਸਾਰੀ ਜ਼ਿੰਦਗੀ ਨੂੰ ਮਾਣਿਆ ਹੈ, ਕੋਈ ਇੱਛਾ ਬਾਕੀ ਨਹੀਂ ਰਹੀ। ਹੁਣ ਤਾਂ ਸੱਚੇ ਸਤਿਗੁਰਾਂ ਦੇ ਪ੍ਰੇਮ ਵਿੱਚ ਡੁੱਬ ਕੇ ਆਰੇ ਨਾਲ ਚੀਰੇ ਜਾਣ ਦਾ ਰਸ ਮਾਣ ਪਾਰ ਹੋਣਾ ਚਾਹੁੰਦਾ ਹਾਂ। ਕੋਈ ਆਖਰੀ ਇੱਛਾ? ਕੋਈ ਨਹੀਂ, ਬਸ ਮੂੰਹ ਮਹਾਰਾਜ ਵੱਲ ਰਹਿਣ ਦਿਓ, ਆਰਾ ਭਾਵੇਂ ਕਿਤੇ ਚਾਹੇ ਫੇਰ ਦਿਓ। ਆਰਾ ਭਾਈ ਮਤੀ ਦਾਸ ਜੀ ਦੇ ਸਿਰ ਟਿਕਾਇਆ ਗਿਆ। ਜਪਜੀ ਦਾ ਪਾਠ ਚੀਰੀ ਜਾ ਰਹੀ ਦੇਹ ਵਿੱਚੋਂ ਸੁਣਾਈ ਦਿੱਤਾ। ਫਿਜ਼ਾਵਾਂ ਵਿੱਚ ਸ਼ਬਦ ਗੂੰਜਣ ਲੱਗਾ, ਜਿਵੇਂ ਭਗਤ ਕਬੀਰ ਜੀ ਗਾ ਰਹੇ ਹੋਣ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਸਰੀਰ ਦੀਆਂ ਪੀੜਾਂ ਨੂੰ ਦੁੱਖ ਜਾਣਨ ਵਾਲੀ ਜਨਤਾ ਸਿੱਖ ਦੇ ਸਿਦਕ ਨੂੰ ਤੱਕ ਕੇ ਮੂੰਹ ਵਿੱਚ ਉਂਗਲਾਂ ਪਾਈ ਖਲੋਤੀ ਸੀ। ਸੋ ਇੰਜ ਮਹਾਰਾਜ ਨੇ ਲੋਕਾਈ ਦੇ ਦੁੱਖਾਂ ਦੇ ਮਾਇਨੇ ਬਦਲੇ। ਬਾਬਾ ਸਾਡੇ ਵੱਲ ਦੇਖਦਿਆਂ ਬੋਲਿਆ, ਵਾਹ ਧੰਨ ਸਤਿਗੁਰੂ। ਪਰਕਰਮਾ ਵਿੱਚ ਬੈਠੇ ਅਕਾਲ ਅਕਾਲ ਜਪਦੇ ਗੁਰੂ ਕਿਆਂ ਲਾਲਾਂ ਨੂੰ ਅਕਾਲ ਬੁੰਗੇ ਤੋਂ ਸੱਦਾ ਸੁਣਾਈ ਦਿੱਤਾ, ਜੇ ਤੁਸੀਂ ਅੱਜ ਮੇਰੀ ਬਾਂਹ ਨਾ ਫੜੀ ਤਾਂ ਮੈਂ ਇੱਥੇ ਹੀ ਆਪਣੇ ਪ੍ਰਾਣ ਤਿਆਗ ਦਿਆਂਗਾ। ਇਹ ਆਵਾਜ਼ ਤਾਂ ਪਰਕਰਮਾ ਵਿੱਚ ਬੈਠੇ ਸਿੰਘਾਂ ਨੇ ਪਹਿਲਾਂ ਵੀ ਸੁਣ ਲਈ ਸੀ, ਪਰ ਬੁੰਗੇ ਵੱਲ ਨੂੰ ਚਾਲੇ ਉਹਨਾਂ ਸੱਦਾ ਆਉਣ ਤੇ ਪਾਏ। ਭਾਈ ਹਰੀ ਸਿੰਘ ਤੇ ਹੋਰ ਮੁਖੀ ਸਿੰਘ ਅਕਾਲ ਬੁੰਗੇ ਦੇ ਥੜੇ ਉੱਤੇ ਬੈਠੇ ਹੋਏ ਸਨ। ਵਿਹੜੇ ਵਿੱਚ ਸੰਗਤ ਇਕੱਤਰ ਹੋ ਗਈ ਸੀ। ਕਸੂਰੋਂ ਆਏ ਕਈ ਬ੍ਰਾਹਮਣਾਂ ਦਾ ਜਥਾ ਅਕਾਲ ਬੁੰਗੇ ਦੇ ਵਿਹੜੇ ਵਿੱਚ ਖਲੋਤਾ ਸੀ, ਜਿਨ੍ਹਾਂ ਵਿੱਚੋਂ ਇੱਕ ਬ੍ਰਾਹਮਣ ਗਲ ਵਿੱਚ ਪੱਲਾ ਪਾ ਕੇ ਪੰਥ ਖਾਲਸੇ ਅੱਗੇ ਫਰਿਆਦੀ ਹੋ ਰਿਹਾ ਸੀ।
ਇਹ ਦਰਬਾਰ ਛੱਡ ਕੇ ਮੈਂ ਹੁਣ ਹੋਰ ਕਿੱਥੇ ਜਾਵਾਂ? ਜਾਂ ਤੁਸੀਂ ਮੇਰੀ ਮਦਦ ਕਰੋ ਤੇ ਜਾਂ ਆਪਣੀ ਤਲਵਾਰ ਨਾਲ ਮੇਰਾ ਇੱਥੇ ਹੀ ਸਿਰ ਲਾਹ ਦਿਓ। ਕੀ ਤੀਨ ਲੋਕ ਦੇ ਸੁਆਮੀ ਦਸਵੇਂ ਗੁਰੂ ਜੀ ਸਾਡੀ ਬਾਂਹ ਤੁਹਾਨੂੰ ਫੜਾ ਕੇ ਨਹੀਂ ਗਏ? ਕੀ ਦੀਨ ਦੁਖੀ ਸਾਧੂਆਂ ਤੇ ਬ੍ਰਾਹਮਣਾਂ ਦੀ ਰੱਖਿਆ ਹੁਣ ਖਾਲਸਾ ਨਹੀਂ ਕਰੇਗਾ? ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਖਲੋਤਾ ਬ੍ਰਾਹਮਣ ਰੋ ਰਿਹਾ ਸੀ ਤੇ ਉਸਨੇ ਆਪਣੀ ਪੱਗ ਲਾਹ ਕੇ ਪੰਥ ਦੇ ਚਰਨਾਂ ਵਿੱਚ ਰੱਖ ਦਿੱਤੀ। ਹੋਇਆ ਕੀ ਪੰਡਤਾ, ਜਨਾਨੀਆਂ ਵਾਂਗ ਕਿਉਂ ਰੋਈ ਜਾਨਾ? ਸਰਦਾਰ ਹਰੀ ਸਿੰਘ ਭੰਗੀ ਉਸ ਨੂੰ ਚੁੱਪ ਕਰਾਉਂਦਿਆਂ ਬੋਲੇ ਤੇ ਨਾਲ ਹੀ ਇੱਕ ਸਿੰਘ ਨੂੰ ਇਸ਼ਾਰਾ ਕੀਤਾ ਕਿ ਪੱਗ ਮੁੜ ਬ੍ਰਾਹਮਣ ਦੇ ਸਿਰ ਧਰ ਦੇਵੇ। ਕਸੂਰ ਦੇ ਪਠਾਨਾਂ ਨੇ ਮੇਰੇ ਬ੍ਰਾਹਮਣੀ ਚੁੱਕ ਲਈ ਹੈ। ਮੇਰੀ ਦੁਹਾਈ ਹੈ, ਮੇਰੀ ਪਤਨੀ ਮੈਨੂੰ ਦਵਾਓ, ਨਹੀਂ ਤਾਂ ਮੈਂ ਇੱਥੇ ਹੀ ਤਲਵਾਰ ਮਾਰ ਕੇ ਮਰ ਜਾਵਾਂਗਾ। ਜੇ ਤੀਵੀਂ ਨੂੰ ਸਾਂਭ ਹੀ ਨਹੀਂ ਸਕਦਾ ਸੀ ਤਾਂ ਨਾ ਕਰਵਾਉਂਦਾ ਵਿਆਹ, ਨਾਲੇ ਜੇ ਤਲਵਾਰ ਮਾਰਨੀ ਸੀ ਤਾਂ ਪਠਾਨਾਂ ਦੇ ਮਾਰਦਾ। ਹੱਸਦਾ ਹੋਇਆ ਭੰਗੀ ਸਰਦਾਰ ਬੋਲਿਆ, ਚੱਲ ਤੂੰ ਐਂ ਕਰ, ਸਵੇਰੇ ਆਈਂ, ਹੁਣ ਤਾਂ ਦੀਵਾਨ ਦੀ ਸਮਾਪਤੀ ਹੋ ਗਈ ਹੈ ਤੇ ਮਹਾਰਾਜ ਆਪਣੇ ਸੁੱਖ ਆਸਣ ਸਥਾਨ ਤੇ ਚਲੇ ਗਏ ਹਨ। ਸਵੇਰੇ ਪੰਥ ਦੁਬਾਰਾ ਇਕੱਤਰ ਹੋਵੇਗਾ, ਸਭ ਮੁਖੀ ਸਿੰਘ ਬੈਠ ਕੇ ਗੁਰਮਤਾ ਕਰਨਗੇ। ਨਾਲ ਹੀ ਖਾਲਸਾ ਜੀ ਪਠਾਨ ਗਾਵਾਂ ਮਾਰ ਕੇ ਉਹਨਾਂ ਦੀਆਂ ਹੱਡੀਆਂ ਤੇ ਮਿੱਝ ਖੂਹਾਂ ਤਲਾਬਾਂ ਵਿੱਚ ਸੁੱਟ ਦਿੰਦੇ ਹਨ। ਕਿਸੇ ਹਿੰਦੂ ਦੀ ਗਾਂ ਬਿਮਾਰ ਹੋ ਜਾਵੇ ਤਾਂ ਕਾਜੀ ਉਸ ਦੇ ਘਰ ਜਾ ਕੇ ਹਲਾਲ ਕਰਦਾ ਹੈ ਤੇ ਜੇ ਕੋਈ ਬਿਮਾਰ ਗਾਂ ਦਾ ਪਤਾ ਨਾ ਦੇਵੇ ਤਾਂ ਉਸ ਦੇ ਸਾਰੇ ਪਰਿਵਾਰ ਨੂੰ ਸਜ਼ਾ ਦਿੱਤੀ ਜਾਂਦੀ ਹੈ। ਨਾਲ ਆਇਆ ਇੱਕ ਹੋਰ ਪੰਡਤ ਬੋਲਿਆ, ਕੌਣ ਹੈ ਇਹ ਪਠਾਨ? ਸਰਦਾਰ ਚੜਤ ਸਿੰਘ ਬੋਲਿਆ, ਹੈਨ ਤਾਂ ਸਾਰੇ ਹੀ ਜ਼ਾਲਮ ਖਾਲਸਾ ਜੀ, ਪਰ ਜ਼ਿਆਦਾ ਕਹਿਰ ਉਸਮਾਨ ਖਾਨ ਢਾਹ ਰਿਹਾ ਹੈ। ਅਸਲ ਵਿੱਚ ਕਈ ਥਾਈਂ ਜਿੱਥੇ ਹਾਕਮ ਜ਼ਿਆਦਾ ਜ਼ਾਲਮ ਹੋ ਗਏ ਸਨ ਜਾਂ ਕੁਝ ਪਠਾਨ ਤਾਕਤ ਦੇ ਹੰਕਾਰ ਵਿੱਚ ਅੰਨ੍ਹੇ ਹੋ ਗਏ ਸਨ, ਉੱਥੇ ਉਹਨਾਂ ਕਈ ਇਹੋ ਜਿਹੀਆਂ ਘਟੀਆ ਹਰਕਤਾਂ ਸ਼ੁਰੂ ਕਰ ਦਿੱਤੀਆਂ ਸਨ ਕਿ ਇਨਸਾਨੀਅਤ ਸ਼ਰਮਸ਼ਾਰ ਹੋ ਜਾਵੇ। ਕਸੂਰੀ ਪਠਾਨਾਂ ਨੇ ਵੀ ਇੰਜ ਹੀ ਕੀਤਾ ਸੀ। ਉਹਨਾਂ ਉੱਥੇ ਇੱਕ ਐਸੀ ਰੀਤ ਸ਼ੁਰੂ ਕੀਤੀ ਕਿ ਜਦ ਵੀ ਸ਼ਹਿਰ ਵਿੱਚ ਕਿਸੇ ਗੈਰ ਮੁਸਲਮਾਨ ਦਾ ਵਿਆਹ ਹੋਵੇਗਾ ਤਾਂ ਵਿਆਹੁਤਾ ਕੁੜੀ ਪਹਿਲੀਆਂ ਕੁਝ ਰਾਤਾਂ ਆਪਣੇ ਇਲਾਕੇ ਦੀ ਗੜ੍ਹੀ ਦੇ ਫੌਜਦਾਰ ਨਾਲ ਕੱਟੇਗੀ। ਇਸ ਬ੍ਰਾਹਮਣ ਦੀ ਤੀਵੀਂ ਨਾਲ ਵੀ ਇਹੋ ਹੋਈ ਸੀ। ਕਈ ਤੀਵੀਆਂ ਦੇ ਤਾਂ ਪਠਾਨਾਂ ਨੇ ਕਲਮੇ ਪੜ੍ਹਵਾ ਕੇ ਧਰਮ ਵੀ ਬਦਲਵਾ ਲਏ ਸਨ। ਅਗਲੇ ਦਿਨ ਆਥਣ ਦੇ ਦੀਵਾਨ ਵਿੱਚ ਬ੍ਰਾਹਮਣ ਫੇਰ ਆ ਹਾਜ਼ਰ ਹੋਇਆ। ਅਗਲੇ ਦਿਨ ਆਥਣ ਦੇ ਦੀਵਾਨ ਵਿੱਚ ਬ੍ਰਾਹਮਣ ਫੇਰ ਆ ਹਾਜ਼ਰ ਹੋਇਆ। ਪੰਜਾਂ ਮਿਸਲਾਂ ਦੇ ਮੁਖੀ ਸਰਦਾਰ ਤੇ ਹੋਰ ਸਿੰਘ ਇਕੱਤਰ ਹੋ ਰਹੇ ਸਨ। ਸਰੋਵਰ ਇਸ਼ਨਾਨ ਕਰਕੇ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਤੇ ਮੁੜ ਅਕਾਲ ਬੁੰਗੇ ਤੇ ਸੰਧਿਆ ਦੇ ਦੀਵਾਨ ਵਿੱਚ ਆ ਸ਼ਾਮਲ ਹੋਏ। ਕੀਰਤਨ ਸਰਵਣ ਕੀਤਾ। ਅਰਦਾਸ ਉਪਰੰਤ ਦੀਵਾਨ ਦੀ ਸਮਾਪਤੀ ਹੋਈ। ਸਮਾਪਤੀ ਤੇ ਬ੍ਰਾਹਮਣ ਝੋਲੀ ਅੱਡ ਮੁੜ ਪੰਥ ਅੱਗੇ ਫਰਿਆਦੀ ਹੋਇਆ। ਪਿਛਲੇ ਦਿਨ ਵਾਂਗ ਹੀ ਵਿਰਲਾਪ ਕਰਨ ਲੱਗਾ, ਤੁਸੀਂ ਹੁਣ ਹੋਰ ਦੇਰ ਨਾ ਲਾਓ, ਤੁਰੰਤ ਮੇਰੇ ਨਾਲ ਚੱਲੋ ਤੇ ਮੇਰੀ ਪਤਨੀ ਕਸੂਰੀ ਪਠਾਨਾਂ ਤੋਂ ਛੁਡਵਾਓ। ਸਭ ਮੁਖੀ ਸਰਦਾਰ ਇਕੱਠੇ ਹੋ ਕੇ ਬੈਠ ਗਏ। ਬ੍ਰਾਹਮਣ ਨੇ ਬੋਲਣਾ ਜਾਰੀ ਰੱਖਿਆ, ਜੇ ਤੁਸੀਂ ਅੱਜ ਮੇਰੀ ਮਦਦ ਨਾ ਕੀਤੀ ਤਾਂ ਸਭ ਥਾਈਂ ਖਾਲਸੇ ਦੀ ਨਿੰਦਿਆ ਹੋਏਗੀ ਕਿ ਇਹਨਾਂ ਦੁਖੀ ਬ੍ਰਾਹਮਣ ਦੀ ਮਦਦ ਨਹੀਂ ਕੀਤੀ।
ਸਰਦਾਰ ਹਰੀ ਸਿੰਘ ਬ੍ਰਾਹਮਣ ਦੀ ਗੱਲ ਸੁਣਦਿਆਂ ਥੋੜ੍ਹਾ ਜਿਹਾ ਮੁਸਕਰਾਏ ਤੇ ਫਿਰ ਨਾਲ ਬੈਠੇ ਸਿੰਘਾਂ ਨੂੰ ਬੋਲੇ, ਖਾਲਸਾ ਜੀ, ਜਿਵੇਂ ਆਪ ਜੀ ਦੀ ਇੱਛਾ ਹੈ, ਦੱਸੋ ਤੁਹਾਡੇ ਮਨ ਨੂੰ ਕੀ ਭਾਉਂਦਾ ਹੈ? ਤੁਸੀਂ ਜਿਵੇਂ ਵੀ ਚਾਹੁੰਦੇ ਹੋ ਉਹੀ ਸਾਡੇ ਮਨ ਨੂੰ ਭਾਉਂਦਾ ਹੈ ਸਰਦਾਰ ਹਰੀ ਸਿੰਘ ਜੀ, ਨਾਲ ਦੇ ਸਿੰਘਾਂ ਸਰਦਾਰ ਹਰੀ ਸਿੰਘ ਨੂੰ ਆਖਿਆ। ਕਿਸੇ ਵੀ ਨਿਰਣੇ ਤੋਂ ਪਹਿਲਾਂ ਇਹ ਜ਼ਰੂਰ ਜਾਣ ਲਓ ਕਿ ਕਸੂਰ ਪਠਾਨਾਂ ਦਾ ਗੜ੍ਹ ਹੈ। ਹਮਲੇ ਤੋਂ ਪਹਿਲਾਂ ਆਪਣੇ ਤਾਨ ਤੇ ਉਹਨਾਂ ਦੇ ਬਲ ਦਾ ਅੰਦਾਜ਼ਾ ਲਾ ਲਓ। ਬ੍ਰਾਹਮਣ ਪਠਾਨਾਂ ਦੀ ਤਾਕਤ ਤੋਂ ਵੀ ਡਰ ਰਿਹਾ ਸੀ। ਸਰਦਾਰ ਹਰੀ ਸਿੰਘ ਨੇ ਨਾਲ ਬੈਠੇ ਸਿੰਘਾਂ ਨੂੰ ਫੇਰ ਪੁੱਛਿਆ, ਕਿਉਂ ਖਾਲਸਾ ਜੀ, ਕੀ ਕਹਿੰਦੇ ਹੋ? ਸਾਡੇ ਤੇ ਕਸੂਰੀਆਂ ਦੇ ਜ਼ੋਰ ਦਾ ਕੋਈ ਮੇਲ ਹੈ ਕਿ ਨਹੀਂ? ਜ਼ੋਰ ਦਾ ਤਾਂ ਪਤਾ ਨਹੀਂ, ਪਰ ਗਿਣਤੀ ਵਿੱਚ ਆਟੇ ਲੂਣ ਦਾ ਫਰਕ ਹੈ। ਕਹਿੰਦੇ ਨੇ ਕਿ ਕਸੂਰ ਵਿੱਚ 12 ਲੱਖ ਪਠਾਣ ਰਹਿੰਦੇ ਨੇ, 12 ਹੀ ਗੜੀਆਂ ਨੇ ਤੇ ਹਰੇਕ ਗੜੀ ਦੁਆਲੇ ਡੂੰਘੀ ਖਾਈ। ਉੱਪਰੋਂ ਸਿਆਣਾ ਇੱਕ ਸਿੰਘ ਬੋਲਿਆ, ਤੇ ਸਾਡੀ ਗਿਣਤੀ ਭੰਗੀਆਂ ਦੀ 5000, ਤੇ ਜੇ ਚਲੋ ਬਾਕੀ ਚਾਰ ਮਿਸਲਾਂ ਦੇ ਸਿੰਘ ਵੀ ਨਾਲ ਨਾਲ ਰਲਾ ਲਈਏ ਤਾਂ ਵੀ ਸਾਡੀ ਗਿਣਤੀ 12-13 ਹਜ਼ਾਰ ਮਸਾਂ ਬਣਦੀ ਹੈ। ਬਾਕੀ ਸਭ ਸਰਦਾਰ ਚੁੱਪ ਸਨ। ਸਿਰਫ ਉਹ ਸਿੰਘ ਜੋ ਭਰ ਜਵਾਨੀ ਵਿੱਚ ਸੂਹੀਆਂ ਰਹਿ ਚੁੱਕਾ ਸੀ ਬੋਲ ਰਿਹਾ ਸੀ, ਕਸੂਰੀਆਂ ਦੇ ਕਿਲੇ ਤੇ ਤੋਪਾਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਹਨ। ਨਾ ਤਾਂ ਕਸੂਰ ਨਾਦਰ ਤੋਂ ਮਰੀ ਹੈ ਤੇ ਨਾ ਹੀ ਮਰਹੱਟਿਆਂ ਤੋਂ। ਕਸੂਰੀਏ ਬਹੁਤ ਜਰਵਾਣੇ ਨੇ ਖਾਲਸਾ ਜੀ, ਇਹਨਾਂ ਨੇ ਮਰਹੱਟਿਆਂ ਦੇ ਵੀ ਦੰਦ ਖੱਟੇ ਕਰ ਦਿੱਤੇ ਸਨ। ਅਹਿਮਦ ਸ਼ਾਹ ਨੂੰ ਵੀ ਕਸੂਰੋਂ ਖੁਆਰੀ ਹੀ ਪੱਲੇ ਪਈ ਹੈ। ਤੇ ਇੱਕ ਗੱਲ ਹੋਰ, ਕਸੂਰ ਵਿੱਚ ਧਨ ਦੀ ਭਰਮਾਰ ਹੈ ਤੇ ਕਿਸੇ ਪਦਾਰਥ ਦੀ ਕੋਈ ਕਮੀ ਨਹੀਂ। ਪਤਾ ਹੈ ਕਿਉਂ? ਇਸ ਤੋਂ ਪਹਿਲਾਂ ਕਿ ਕੋਈ ਕਿਉਂ ਪੁੱਛਦਾ, ਉਹ ਸਿੰਘ ਆਪ ਹੀ ਬੋਲਿਆ, ਕਿਉਂਕਿ ਨਾਦਰ ਜਦ ਲਾਹੌਰ ਆਇਆ ਸੀ ਤਾਂ ਕਈ ਕਰੋੜਪਤੀ ਵਜ਼ੀਰ ਆਪਣੇ ਧਨ ਪਦਾਰਥਾਂ ਨਾਲ ਕਸੂਰ ਕੂਚ ਕਰ ਗਏ ਸਨ, ਇਸ ਲਈ ਕਿ ਕਸੂਰ ਸੁਰੱਖਿਅਤ ਸੀ। ਇੰਨਾ ਕੁਝ ਕਹਿ ਕੇ ਉਹ ਸਿੰਘ ਚੁੱਪ ਕਰ ਗਿਆ। ਕੁਝ ਚਿਰ ਲਈ ਚੁੱਪ ਪਸਰੀ ਰਹੀ ਤੇ ਕੋਈ ਕੁਝ ਨਾ ਬੋਲਿਆ। ਫਿਰ ਸਰਦਾਰ ਹਰੀ ਸਿੰਘ ਨੇ ਆਪਣੇ ਚੌਂਕੜੇ ਵਿੱਚ ਪਈ ਭਗੌਤੀ ਨੂੰ ਦੇਖਿਆ, ਥੋੜਾ ਮੁਸਕਰਾਏ, ਉੱਤੇ ਨੂੰ ਸਿੰਘਾਂ ਵੱਲ ਦੇਖਿਆ ਤੇ ਬੋਲੇ, ਜੇ ਕਸੂਰ ਨਾ ਮਰੀ ਤਾਂ ਹਰੀ ਸਿੰਘ ਤਾਂ ਮਰੇਗਾ ਹੀ। ਹੁਣ ਜਾਂ ਤਾਂ ਕਸੂਰ ਰਹੇਗੀ ਜਾਂ ਹਰੀ ਸਿੰਘ ਰਹੇਗਾ, ਪਰ ਇਹ ਕਾਰਜ ਤਾਂ ਹੁਣ ਹੋਵੇਗਾ ਹੀ ਹੋਵੇਗਾ। ਭਾਈ ਹਰੀ ਸਿੰਘ ਦੇ ਬੋਲ ਸੁਣ ਕੇ ਬ੍ਰਾਹਮਣ ਦਾ ਚਿਹਰਾ ਖਿਲ ਗਿਆ। ਚਾਂਦੀ ਪਿੱਤਲ 'ਚ ਖਾਣ ਵਾਲੇ ਮਰਹੱਟਿਆਂ ਦੇ ਹੀ ਕਰ ਲਏ ਇਹਨਾਂ ਦੰਦ ਖੱਟੇ, ਖਾਲਸਾ ਤਾਂ ਸਰਬਲੋਹੀਆ ਹੈ, ਸਾਡੇ ਦੰਦ ਖੱਟੇ ਕਰਨੇ ਖਾਲਾ ਜੀ ਦਾ ਵਾੜਾ ਨਹੀਂ। ਹੱਸਦਿਆਂ ਸਰਦਾਰ ਹਰੀ ਸਿੰਘ ਫਿਰ ਬੋਲੇ, ਜੇ ਤੁਸੀਂ ਮਰੋਗੇ ਤਾਂ ਅਸੀਂ ਵੀ ਨਾਲ ਹੀ ਮਰਾਂਗੇ, ਪਰ ਕਸੂਰ ਦਾ ਇਮਤਿਹਾਨ ਤਾਂ ਹੁਣ ਖਾਲਸੇ ਦੀਆਂ ਤੇਗਾਂ ਲੈਣਗੀਆਂ ਹੀ। ਨਾਲ ਦੇ ਸਿੰਘਾਂ ਨੇ ਵੀ ਹਾਮੀ ਭਰੀ। ਤਾਂ ਕੀ ਹੋਇਆ ਜੇ ਕਸੂਰ ਵਿੱਚ ਪਠਾਨਾਂ ਦੀ ਗਿਣਤੀ 12 ਲੱਖ ਹੈ? ਗਿਣਤੀਆਂ ਮਿੰਤੀਆਂ ਵਿੱਚ ਪੈਣਾ ਬਾਣੀਆਂ ਦਾ ਕੰਮ ਹੈ। ਕਹਿੰਦਿਆਂ ਸ਼ੁਕਰ ਚੱਕੀਏ ਸਰਦਾਰ ਚੜ੍ਹਤ ਸਿੰਘ ਨੇ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਬਾਬਾ, ਸੰਗਤ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਕਿਉਂ ਨਾ ਵੱਡੇ ਦਲ ਨੂੰ ਖਬਰ ਭਿਜਵਾ ਦਈਏ ਤੇ ਉਹਨਾਂ ਨੂੰ ਵੀ ਨਾਲ ਲੈ ਲਈਏ, ਕਿਸੇ ਸਿੰਘ ਨੇ ਵਿੱਚੋਂ ਸਲਾਹ ਦਿੱਤੀ। ਕਦੋਂ ਉਹਨਾਂ ਕੋਲ ਖਬਰ ਪਹੁੰਚੇਗੀ, ਕਦੋਂ ਆਉਣਗੇ, ਕਦ ਅਸੀਂ ਕੂਚ ਕਰਾਂਗੇ? ਨਾਲੇ ਬੁੱਢਾ ਦਲ ਦਿੱਲੀ ਵੱਲ ਗਿਆ ਹੋਇਆ ਹੈ, ਉਹਨਾਂ ਨੂੰ ਉਧਰਲੇ ਮੋਰਚੇ ਫਤਿਹ ਕਰਨ ਦਿਓ। ਵੱਡੇ ਦਲ ਦੇ ਮੁੜਦਿਆਂ ਨੂੰ ਤਾਂ ਅਸੀਂ ਕਸੂਰ ਫਤਿਹ ਕਰ ਲਵਾਂਗੇ ਤੇ ਉਹਨਾਂ ਦੇ ਤਾਂ ਸਗੋਂ ਚਰਨਾਂ ਵਿੱਚ ਜਿੱਤ ਕੇ ਭੇਟ ਕਰਾਂਗੇ ਤੇ ਨਾਲੇ ਵੱਡੇ ਸਿੰਘ ਥਾਪੜਾ ਦੇਣਗੇ, ਸਰਦਾਰ ਹਰੀ ਸਿੰਘ ਬੋਲੇ।
ਹੁਣ ਚਿਰ ਨਾ ਲਾਓ ਖਾਲਸਾ ਜੀ। ਪਤਾ ਨਹੀਂ ਸਤਿਗੁਰਾਂ ਨੇ ਸਾਡੇ ਤੋਂ ਕਸੂਰ ਮਰਵਾਉਣੀ ਸੀ ਜੋ ਬਹਾਨਾ ਬਣਾ ਕੇ ਬਾਹਮਣ ਨੂੰ ਭੇਜਿਆ ਹੈ। ਜੇ ਹਜੇ ਵੀ ਕਿਸੇ ਨੂੰ ਸ਼ੱਕ ਹੈ ਤਾਂ ਚਲੋ ਦਰਬਾਰ ਸਾਹਿਬ ਚੱਲ ਕੇ ਹੁਕਮਨਾਮਾ ਲੈ ਲੈਂਦੇ ਹਾਂ, ਜ਼ਰੂਰ ਸਤਿਗੁਰ ਅਸੀਸ ਦੇਣਗੇ। ਸਰਦਾਰ ਚੜ੍ਹਤ ਸਿੰਘ ਉੱਠਦਿਆਂ ਬੋਲੇ। ਰਾਮਗੜ੍ਹੀਏ ਤੇ ਨਕੀ ਸਰਦਾਰਾਂ ਨੇ ਵੀ ਨਾਲ ਉੱਠਦੇ ਹੋਏ ਹਾਮੀ ਭਰੀ। ਸਾਡੀ ਫਤਿਹ ਹੋਣੀ ਹੈ ਜਾਂ ਹਾਰ, ਹੁਣੇ ਸਤਿਗੁਰਾਂ ਦੇ ਹੁਕਮ ਤੋਂ ਨਿਰਣਾ ਹੋ ਜਾਵੇਗਾ। ਕਹਿੰਦਿਆਂ ਸਿੰਘ ਦਰਬਾਰ ਸਾਹਿਬ ਵੱਲ ਚੱਲ ਪਏ। ਦਰਸ਼ਨੀ ਡਿਉਢੀ ਤੇ ਖਲੋ ਕੇ ਸਿੰਘਾਂ ਨੇ ਅਰਦਾਸ ਕੀਤੀ, ਹੇ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀਓ ਮਹਾਰਾਜ, ਆਪ ਜੀ ਦੇ ਸਿੱਖਾਂ ਨੇ ਕਸੂਰ ਦੇ ਜ਼ਾਲਮ ਪਠਾਨ ਸੋਧਣ ਦਾ ਚਿੱਤ ਬਣਾਇਆ ਹੈ। ਹੇ ਸੱਚੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਖਾਲਸੇ ਲਈ ਪ੍ਰਗਟ ਗੁਰਾਂ ਕੀ ਦੇਹ ਹੋ। ਆਪ ਜੀ ਖਾਲਸੇ ਨੂੰ ਹੁਕਮਨਾਮਾ ਰੂਪੀ ਆਗਿਆ ਬਖਸ਼ ਕੇ ਅਸੀਸ ਨਾਲ ਨਿਵਾਜੋ। ਸਿੰਘਾਂ ਮਹਾਰਾਜ ਨੂੰ ਮੱਥਾ ਟੇਕਿਆ ਤੇ ਗ੍ਰੰਥੀ ਸਿੰਘ ਨੂੰ ਹੁਕਮ ਲੈਣ ਦੀ ਬਿਨੈ ਕੀਤੀ। ਸਿੰਘ ਨੇ ਮੰਗਲਾ ਚਰਨ ਪੜ੍ਹਿਆ, ਜੋ ਸਿੱਖ ਗੁਰਦਰਸ਼ਨ ਕੀ ਚਾਹੇ ਦਰਸ਼ਨ ਕਰੇ ਗ੍ਰੰਥ ਜੀ ਆਹੇ, ਮੇਰਾ ਰੂਪ ਗ੍ਰੰਥ ਜੀ ਜਾਨ, ਇਸ ਮੈਂ ਭੇਤ ਨਾ ਰੰਚਕ ਮਾਨ। ਮਹਾਰਾਜ ਦਾ ਰੁਮਾਲਾ ਚੱਕ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰਿਆਂ ਦੇ ਦਰਸ਼ਨ ਕੀਤੇ। ਚਿਹਰਿਆਂ ਉੱਤੇ ਮੁਸਕਰਾਹਟ ਆ ਗਈ। ਬਸੰਤ ਕੀ ਵਾਰ ਵਿੱਚੋਂ ਹੁਕਮ ਆਇਆ, ਪੰਜੇ ਬਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਜਪਾਇਨ ਵਿੱਚ ਦਏ ਖੜੋਆ, ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ, ਦਿਨ ਰੈਨ ਨਾਮ ਧਿਆਏ ਦਾ ਫਿਰ ਪਾਏ ਨਾ ਮੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਹੁਕਮਨਾਮਾ ਸੁਣਦਿਆਂ ਹੀ ਸਿੱਖਾਂ ਨੂੰ ਚਾਅ ਚੜ੍ਹ ਗਿਆ। ਉਹਨਾਂ ਜੰਗੀ ਨਗਾਰੇ ਵਜਾ ਦਿੱਤੇ, ਜੈਕਾਰੇ ਛੱਡ ਦਿੱਤੇ। ਸਭ ਨੂੰ ਜਾਪਣ ਲੱਗਿਆ ਮਾਨੋ ਕਸੂਰ ਮਾਰ ਹੀ ਲਈ ਹੈ। ਸਿੰਘਾਂ ਰਲ ਕੇ ਗੁਰਮਤਾ ਕੀਤਾ ਅਤੇ ਸਵੇਰੇ ਅੰਮ੍ਰਿਤ ਵੇਲੇ ਹੀ ਕੂਚ ਕਰਨ ਦਾ ਨਿਰਣਾ ਲਿਆ। ਹੁਣ ਜਦ ਮਹਾਰਾਜ ਨੇ ਹੀ ਆਗਿਆ ਦੇ ਦਿੱਤੀ ਸੀ ਤਾਂ ਖਾਲਸੇ ਨੇ ਕੋਈ ਚੰਗਾ ਮਾੜਾ ਦਿਨ ਥੋੜ੍ਹਾ ਉਡੀਕਣਾ ਸੀ ਤੇ ਨਾ ਹੀ ਜ਼ਿਆਦਾ ਬਹਿਸਾਂ ਵਿੱਚ ਪੈਣਾ ਸੀ। ਸਰਦਾਰ ਹਰੀ ਸਿੰਘ ਭੰਗੀ ਲਈ ਤਾਂ ਰਾਤ ਕੱਟਣੀ ਔਖੀ ਹੋਈ ਪਈ ਸੀ। ਉਸ ਨੂੰ ਤਾਂ ਕਸੂਰ ਖਾਲਸੇ ਅੱਗੇ ਝੁਕਿਆ ਦਿਖਾਈ ਦੇ ਰਿਹਾ ਸੀ। ਉਸ ਨੇ ਸੁਪਨਾ ਦੇਖਿਆ ਕਿ ਲੱਖਾਂ ਭੇਡਾਂ ਦੇ ਵੱਗ ਨੂੰ ਇੱਕ ਸ਼ੇਰ ਦਵੱਲੀ ਫਿਰਦਾ ਸੀ। ਕਦ ਰਾਤ ਬੀਤੇਗੀ, ਕਦ ਦਲ ਕੂਚ ਕਰੇਗਾ, ਸਰਦਾਰ ਪਿਆ ਹੋਇਆ ਬੋਲਿਆ। ਭੰਗੀ ਮਿਸਲ ਦੇ ਸੂਰਮਿਆਂ ਨੇ ਅੰਮ੍ਰਿਤ ਵੇਲੇ ਮਹਾਰਾਜ ਅੱਗੇ ਅਰਦਾਸ ਕੀਤੀ ਤੇ 5000 ਸਿੰਘਾਂ ਦਾ ਜੱਥਾ ਪਿਪਲੀ ਸਾਹਿਬ ਵੱਲ ਚੱਲ ਪਿਆ। ਪਿਪਲੀ ਸਾਹਿਬ ਹੀ ਉਹਨਾਂ ਨੂੰ ਬਾਕੀ ਚਾਰ ਮਿਸਲਾਂ ਨੇ ਮਿਲਣਾ ਸੀ। ਸਿੰਘਾਂ ਦਾ 10,000 ਘੋੜਸਵਾਰ ਤੇ 5,000 ਪੈਦਲ ਦਾ ਇਕੱਠਾ ਖਲੋਤਾ ਲਸ਼ਕਰ ਕਸੂਰੀਆਂ ਦਾ ਕਾਲ ਹੀ ਜਾਪ ਰਿਹਾ ਸੀ। ਮੁਖੀ ਸਿੰਘਾਂ ਨੇ ਫੈਸਲਾ ਕਰਕੇ ਖਾਲਸੇ ਦੇ ਹੁਕਮਨਾਮੇ ਚਾਰੇ ਪਾਸੇ ਭਿਜਵਾ ਦਿੱਤੇ। ਗੁਰੂ ਸਵਾਰੇ ਖਾਲਸਾ ਜੀ ਪੰਥ ਨੇ ਮਹਾਰਾਜ ਦਾ ਓਟ ਆਸਰਾ ਲੈ ਕੇ ਕਸੂਰ ਉੱਤੇ ਹੱਲਾ ਕਰਨ ਦਾ ਨਿਰਣਾ ਕਰ ਲਿਆ। ਖਾਲਸੇ ਪੰਥ ਦੀ ਲਾਜ ਹਿੱਤ ਜਿਸ ਨੂੰ ਵੀ ਲੜਨ ਮਰਨ ਦਾ ਚਾਉ ਹੈ, ਤੁਰੰਤ ਗੁਰੂ ਕੀ ਵਡਾਲੀ ਆ ਦਰਸ਼ਨ ਦੇਵੇ।
ਦਲ ਨੇ ਦੂਜਾ ਪੜਾਅ ਗੁਰੂ ਕੀ ਵਡਾਲੀ ਕਰਨਾ ਸੀ। 5,000 ਸਿੰਘ ਗੁਰੂ ਕੀ ਵਡਾਲੀ ਦਲ ਨੂੰ ਆ ਮਿਲਿਆ। ਹੌਲੀ-ਹੌਲੀ ਜਿਵੇਂ-ਜਿਵੇਂ ਸਿੰਘਾਂ ਨੂੰ ਪੰਥ ਦਾ ਸੁਨੇਹਾ ਮਿਲ ਰਿਹਾ ਸੀ, ਗਿਣਤੀ ਵੱਧਦੀ ਜਾ ਰਹੀ ਸੀ। ਦਲ ਦਾ ਅਗਲਾ ਪੜਾਅ ਰਾਜੇ ਤਾਲ ਸੀ, ਜਿੱਥੇ 4,000 ਸਿੰਘ ਹੋਰ ਆ ਰਲੇ। ਹੁਣ ਸਿੰਘਾਂ ਦੀ ਗਿਣਤੀ 24,000 ਹੋ ਚੁੱਕੀ ਸੀ ਤੇ ਕਸੂਰੀ ਪਠਾਨਾਂ ਦੀ ਗਿਣਤੀ 12 ਲੱਖ ਸੀ। ਕੁਝ ਸਿੰਘਾਂ ਨੇ ਸਰਦਾਰ ਹਰੀ ਸਿੰਘ ਨੂੰ ਹਜੇ ਵੀ ਗਿਣਤੀਆਂ ਮਿੰਤੀਆਂ ਵਿੱਚ ਪਾਉਣ ਦਾ ਯਤਨ ਕੀਤਾ, ਪਰ ਸਰਦਾਰ ਤਾਂ ਆਪਣੇ ਫੈਸਲੇ ਤੇ ਅਟੱਲ ਸੀ। ਸ਼ੁਕਰ ਚੱਕੀਆ ਸੂਰਮਾ ਸਰਦਾਰ ਚੜ੍ਹਤ ਸਿੰਘ ਵੀ ਉਸ ਦੇ ਮੋਢੇ ਨਾਲ ਮੋਢਾ ਲਾ ਕੇ ਖਲੋਤਾ ਸੀ। ਰਾਹ ਵਿੱਚ ਮਿਲਦੇ ਲੋਕ ਜੋ ਜੰਗ ਵਿੱਚ ਗਿਣਤੀ ਨੂੰ ਵੱਧ ਅਹਿਮੀਅਤ ਦਿੰਦੇ ਸਨ, ਉਹ ਬੋਲਦੇ, ਕਿੱਥੇ ਮਾਰ ਲੈਣਗੇ ਜੀ ਇਹ ਕਸੂਰ ਨੂੰ? ਐਨੀ ਛੋਟੀ ਗਿਣਤੀ ਦੇ ਹੁੰਦਿਆਂ ਕਦ ਸਰ ਹੁੰਦੇ ਨੇ ਕਸੂਰ ਜਿਹੇ ਮੋਰਚੇ। ਪਰ ਜੋ ਖਾਲਸੇ ਦੀ ਤਸੀਰ ਤੋਂ ਜਾਣੂ ਹੁੰਦੇ ਆਖਦੇ, ਕਸੂਰ ਤਾਂ ਜੀ ਹੁਣ ਗਈ ਜਾਣੋ, ਪੰਥ ਜਦ ਤਈਆਂ ਕਰ ਲਵੇ ਤਾਂ ਬ੍ਰਹਮੰਡਾਂ ਨੂੰ ਜਿੱਤ ਲਵੇ, ਕਸੂਰ ਕਿਸ ਖੇਤ ਦੀ ਮੂਲੀ ਹੈ, ਹੁਣ ਨਹੀਂ ਬਚਦੀ। ਜੇ ਸਾਰੇ ਕਸੂਰੀਆਂ ਨੇ ਰਲ ਕੇ ਸ਼ਹਿਰ ਤੋਂ ਬਾਹਰ ਆ ਮੋਰਚਾ ਮੱਲ ਲਿਆ ਤਾਂ ਇਹਨਾਂ ਭੱਜਦਿਆਂ ਬਿੰਦ ਨਹੀਂ ਲਾਉਣਾ। ਕਿਸੇ ਰਾਹਗੀਰ ਨੇ ਬੋਲ ਮਾਰੇ ਜੋ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਸੁਣ ਲਏ। ਭੱਜਣ ਵਾਲਿਆਂ ਦਾ ਤਾਂ ਪੰਥ ਹੀ ਨਹੀਂ ਏ ਭਾਈ, ਵਿਸਾਖੀ ਵਾਲੇ ਦਿਨ ਪਕਿਆਈ ਪਰਖੀ ਗਈ ਹੈ। ਮੀਂਹਾਂ ਝੱਖੜਾਂ ਤੇ ਪਾਲਿਆਂ ਨੂੰ ਪਿੰਡੇ ਤੇ ਸਹਿ ਕੇ ਵਾਢੀ ਯੋਗ ਹੋਇਆ ਹੈ, ਸੋ ਹੁਣ ਨਹੀਂ ਥਿੜਕਦਾ। ਸਰਦਾਰ ਨੇ ਹੱਸਦਿਆਂ ਹੋਇਆਂ ਰਾਹਗੀਰ ਨੂੰ ਜਵਾਬ ਦਿੱਤਾ। ਪੰਥ ਸਲਾਹ ਕਰਕੇ ਕਸੂਰ ਮਾਰਨ ਚੜ੍ਹਿਆ ਹੈ ਭਾਈ, ਪਰ ਸਵਾਰਥ ਜਾਨ ਕੁਰਬਾਨ ਕਰਨ ਚੱਲਿਆ ਹੈ, ਪਰਮਾਤਮਾ ਸਹਾਈ ਹੋਵੇਗਾ। ਗੱਲਾਂ ਕਰ ਰਹੇ ਦੋ ਰਾਹਗੀਰਾਂ ਵਿੱਚੋਂ ਇੱਕ ਬੋਲਿਆ। ਜਦੋਂ ਕਸੂਰੀਆਂ ਅੱਗੋਂ ਤੋਪਾਂ ਦੇ ਮੂੰਹ ਖੋਲ੍ਹ ਦਿੱਤੇ, ਉਦੋਂ ਪੰਥ ਦੀ ਸਲਾਹ ਕੌਣ ਪੁੱਛਦਾ ਹੈ, ਦੇਖਾਂਗੇ, ਦੂਜੇ ਨੇ ਜਵਾਬ ਦਿੱਤਾ। ਸ਼੍ਰੀ ਗ੍ਰੰਥ ਜੀ ਮਹਾਰਾਜ ਨੇ ਆਪ ਆਵਾਜ਼ ਦਿੱਤੀ ਹੈ, ਉਹੀ ਸਹਾਈ ਹੋਣਗੇ ਤੇ ਕਦੇ ਨਾ ਝੁਕਣ ਵਾਲੀ ਕਸੂਰ ਨੂੰ ਦੁਨੀਆ ਖਾਲਸੇ ਅੱਗੇ ਗੋਡਿਆਂ ਭਾਰ ਦੇਖੇਗੀ। ਫਰਲੇ ਵਾਲਾ ਇੱਕ ਮਹਾਕਾਲ ਭੁਜੰਗੀ ਬੋਲਿਆ। ਕੱਚੇ ਕੱਚੀਆਂ ਕਰ ਰਹੇ ਸਨ ਤੇ ਪੱਕੇ ਪਕਿਆਈ ਵਾਲੀਆਂ। ਇਸ ਤਰ੍ਹਾਂ ਇਹਨਾਂ ਕੱਚੀਆਂ ਪੱਕੀਆਂ ਨੂੰ ਸੁਣਦਾ ਸਿੱਖ ਦਲ ਕਸੂਰ ਵੱਲ ਅੱਗੇ ਵਧ ਰਿਹਾ ਸੀ। ਅਗਲੇ ਪੜਾਅ ਤੇ ਖਾਲਸੇ ਨੇ ਦੀਵਾਨ ਲਗਾਇਆ। ਪਤਾ ਲੱਗਿਆ ਕਿ ਕਸੂਰ ਤੋਂ ਆਇਆ ਇੱਕ ਸਿੱਖ ਵੀ ਦੀਵਾਨ ਵਿੱਚ ਬੈਠਾ ਹੈ ਤੇ ਮੁਖੀ ਸਿੰਘਾਂ ਉਸ ਨੂੰ ਕੋਲ ਸੱਦਿਆ। ਹਾਂ ਭਾਈ ਗੁਰਮੁਖਾ, ਕੈਸੀ ਹੈ ਕਸੂਰ, ਤੂੰ ਹੀ ਦੱਸ ਕਿ ਜਿਹੀ ਸਭ ਪਾਸੇ ਧੁੰਮ ਹੈ ਵੈਸੀ ਹੀ ਹੈ ਕਿ ਐਵੇਂ ਰੌਲਾ ਹੀ ਹੈ? ਸਰਦਾਰ ਹਰੀ ਸਿੰਘ ਨੇ ਕਸੂਰੀਏ ਸਿੰਘ ਨੂੰ ਕੋਲ ਬਿਠਾਉਂਦਿਆਂ ਕਿਹਾ, ਆਹੋ ਭਾਈ, ਨਾਲ ਇਹ ਵੀ ਦੱਸ ਕੇ ਖਾਲਸੇ ਦੇ ਸਵਾਗਤ ਲਈ ਕਸੂਰ ਦੀ ਤਿਆਰੀ ਕੈਸੀ ਹੈ, ਕੀ ਉਹਨਾਂ ਨੂੰ ਖਾਲਸੇ ਦੇ ਆਉਣ ਦੀ ਖਬਰ ਵੀ ਹੈ ਜਾਂ ਨਹੀਂ? ਰਾਮਗੜ੍ਹੀਆ ਸਰਦਾਰ ਬੋਲਿਆ। ਕਸੂਰੀਏ ਸਿੰਘ ਨੇ ਬੋਲਣਾ ਸ਼ੁਰੂ ਕੀਤਾ, ਖਾਲਸਾ ਜੀ, ਮੈਂ ਹੁਣੇ ਸਿੱਧਾ ਕਸੂਰ ਤੋਂ ਹੀ ਆ ਰਿਹਾ ਹਾਂ। ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ। ਖਾਲਸੇ ਦੇ ਦੀਵਾਨ ਬਾਰੇ ਸੁਣਿਆ ਤਾਂ ਰੁਕ ਗਿਆ। ਸੱਚ ਤਾਂ ਇਹ ਹੈ ਕਿ ਖਾਲਸੇ ਦੇ ਆਉਣ ਦੀ ਰਤੀ ਭਰ ਵੀ ਸੂਹ ਨਹੀਂ ਪੁੱਜੀ ਹੈ। ਕਸੂਰ ਪਠਾਨਾਂ ਨੂੰ ਕੋਈ ਖਬਰ ਨਹੀਂ, ਉਹ ਤਾਂ ਆਪਣੀ ਤਾਕਤ ਦੇ ਨਸ਼ੇ ਵਿੱਚ ਡੁੱਬੇ ਹੋਏ ਲਾਪਰਵਾਹੀ ਦੇ ਆਲਮ ਵਿੱਚ ਆਰਾਮ ਕਰ ਰਹੇ ਹਨ। ਉਹਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਕਿ ਕੋਈ ਉਹਨਾਂ ਤੇ ਹਮਲਾ ਕਰ ਸਕਦਾ ਹੈ। ਕਸੂਰ ਦੀਆਂ ਗੜੀਆਂ ਦੇ ਦਰ ਖੁੱਲ੍ਹੇ ਹੋਏ ਹਨ, ਪਹਿਰੇ ਵਾਲੇ ਧੁੱਪ ਵਿੱਚ ਊਂਘ ਰਹੇ ਹਨ, ਤੋਪਚੀ ਛਾਵਾਂ ਵਿੱਚ ਬੈਠੇ ਅੱਕੜ ਮਾਰ ਰਹੇ ਹਨ। ਰੋਜ਼ਿਆਂ ਦੇ ਦਿਨ ਚੱਲ ਰਹੇ ਹਨ ਤੇ ਦੁਪਹਿਰ ਵੇਲੇ ਸਾਰੇ ਪਠਾਣ ਠੰਡੇ ਭੋਰਿਆਂ ਵਿੱਚ ਵੜ ਕੇ ਸੌਂ ਜਾਂਦੇ ਹਨ।
ਤਾਕਤ ਦਾ ਨਸ਼ਾ ਇਸ ਕਦਰ ਸਿਰ ਚੜ੍ਹਿਆ ਹੋਇਆ ਹੈ ਕਿ ਹੁਣ ਤਾਂ ਖੁਦਾ ਦਾ ਭੈ ਵੀ ਨਹੀਂ ਖਾਂਦੇ। ਉਹਨਾਂ ਦਾ ਹੰਕਾਰ ਤਾਂ ਇਸ ਗੱਲੋਂ ਸੱਤਵੇਂ ਅਸਮਾਨ ਤੇ ਹੈ ਕਿ ਜਦ ਨਾਦਰ, ਅਬਦਾਲੀ, ਮਰਹੱਟੇ ਤੇ ਲਾਹੌਰ ਦਾ ਕੋਈ ਵੀ ਸੂਬੇਦਾਰ ਕਸੂਰ ਵੱਲ ਨਹੀਂ ਝਾਕ ਸਕਿਆ ਤਾਂ ਹੋਰ ਕੌਣ ਹਿੰਮਤ ਕਰ ਸਕਦਾ ਹੈ। ਸੋ ਖਾਲਸਾ ਜੀ, ਉਹ ਪੂਰੀ ਪੂਰੀ ਤਰ੍ਹਾਂ ਬੇਖਬਰ ਹਨ। ਉਸ ਸਿੰਘ ਨੇ ਸਾਰੀ ਸਥਿਤੀ ਖੋਲ੍ਹ ਕੇ ਦੱਸ ਦਿੱਤੀ ਤੇ ਨਾਲ ਹੀ ਕਹਿਣ ਲੱਗਾ, ਭੁੱਖੇ ਰਹਿਣ ਕਰਕੇ ਉਹ ਇੰਨੀ ਦਿਨੀਂ ਕਮਜ਼ੋਰ ਵੀ ਹੋ ਜਾਂਦੇ ਹਨ ਤੇ ਖਾਲਸੇ ਨੂੰ ਹੱਲਾ ਸਿਖਰ ਦੁਪਹਿਰੇ ਕਰਨਾ ਚਾਹੀਦਾ ਹੈ, ਤਦੋਂ ਉਹ ਅਵੇਸਲੇ ਹੋ ਕੇ ਆਰਾਮ ਕਰ ਰਹੇ ਹੁੰਦੇ ਹਨ। ਜੇ ਦਲ ਕਿਸੇ ਕਿਸਮ ਦਾ ਖੜਕਾ ਦੜਕਾ ਨਾ ਕਰੇ, ਨਗਾਰੇ ਨਾ ਵਜਾਏ, ਨਿਸ਼ਾਨ ਨਾ ਖੋਲ੍ਹੇ ਤਾਂ ਪਠਾਨਾਂ ਨੂੰ ਆਪ ਜੀ ਦੇ ਸ਼ਹਿਰ ਵਿੱਚ ਪ੍ਰਵੇਸ਼ ਹੋ ਜਾਣ ਤੱਕ ਦਾ ਪਤਾ ਨਹੀਂ ਲੱਗੇਗਾ। ਰਾਹ ਵਿੱਚ ਜੇ ਕਿਸੇ ਵੀ ਤਰ੍ਹਾਂ ਦੀ ਲੁੱਟ ਮਾਰ ਤੋਂ ਬਚਿਆ ਜਾਏ ਤਾਂ ਕੋਈ ਰੌਲਾ ਵੀ ਨਹੀਂ ਪਵੇਗਾ ਤੇ ਖਾਲਸਾ ਬਿਨਾਂ ਕਿਸੇ ਵਿਰੋਧ ਦੇ ਕਸੂਰ ਵਿੱਚ ਦਾਖਲ ਹੋ ਜਾਵੇਗਾ। ਕਸੂਰੀਏ ਸਿੰਘ ਦੀਆਂ ਗੱਲਾਂ ਸੁਣ ਕੇ ਸਰਬੱਤ ਖਾਲਸੇ ਨੇ ਮੁਖੀ ਸਿੰਘਾਂ ਦੀ ਇਕੱਤਰਤਾ ਕੀਤੀ ਤੇ ਸਿੰਘ ਦੀਆਂ ਕਹੀਆਂ ਗੱਲਾਂ ਨੂੰ ਵਿਚਾਰਿਆ। ਉਹਨਾਂ ਆਪਣਾ ਗੁਰਮਤਾ ਸਭ ਸਿੰਘਾਂ ਨੂੰ ਸੁਣਾਇਆ। ਖਾਲਸਾ ਜੀ, ਜਿਵੇਂ ਕਿ ਕਸੂਰ ਤੋਂ ਆਏ ਸਿੰਘ ਨੇ ਸਾਨੂੰ ਸਭ ਸਥਿਤੀਆਂ ਤੋਂ ਜਾਣੂ ਕਰਵਾਇਆ ਹੈ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁਖੀ ਸਿੰਘਾਂ ਨੇ ਇਹ ਰਣਨੀਤੀ ਘੜੀ ਹੈ ਕਿ ਕਸੂਰ ਫਤਿਹ ਕਰ ਲੈਣ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਲੁੱਟਮਾਰ ਨਾ ਕੀਤੀ ਜਾਵੇ। ਹਾਲਾਂਕਿ ਅਸੀਂ ਕਸੂਰ ਨੂੰ ਲੁੱਟਾਂਗੇ, ਪਰ ਸਭ ਪਠਾਨਾਂ ਨੂੰ ਝਟਕਾ ਲੈਣ ਤੋਂ ਮਗਰੋਂ। ਅੱਗੇ ਰਣਨੀਤੀ ਇਹ ਹੈ ਕਿ ਸ਼ਹਿਰ ਵਿੱਚ ਸਭ ਤੋਂ ਪਹਿਲਾਂ ਪੰਜਾਂ ਮਿਸਲਾਂ ਦੇ ਸਰਦਾਰ ਦਾਖਲ ਹੋਣਗੇ। ਜੇ ਹੋ ਸਕੇ ਤਾਂ ਵਪਾਰੀਆਂ ਦੇ ਭੇਸ ਬਣਾ ਲਏ ਜਾਣ ਤਾਂ ਕਿ ਕਿਸੇ ਨੂੰ ਪਛਾਣ ਨਾ ਹੋ ਸਕੇ। ਨਾ ਨਗਾਰੇ ਵਜਾਏ ਜਾਣਗੇ ਤੇ ਨਾ ਹੀ ਨਿਸ਼ਾਨ ਖੋਲ੍ਹੇ ਜਾਣ। ਨਿਸ਼ਾਨ ਹੁਣ ਕਸੂਰ ਫਤਿਹ ਕਰਕੇ ਇੱਕੋ ਵਾਰ ਝੁਲਾਵਾਂਗੇ। ਸਰਦਾਰਾਂ ਦੇ ਮਗਰੋਂ ਫੌਜ ਛੋਟੀਆਂ-ਛੋਟੀਆਂ ਟੁਕੜੀਆਂ ਵਿੱਚ ਆਵੇਗੀ ਤੇ ਕਿਸੇ ਵੀ ਤਰ੍ਹਾਂ ਸ਼ੱਕ ਨਹੀਂ ਹੋਣ ਦੇਵੇਗੀ ਕਿ ਉਹ ਹਮਲਾਵਰ ਬਣ ਕੇ ਆਏ ਹਨ। ਹਮਲੇ ਤੋਂ ਪਹਿਲਾਂ ਜਿੰਨੀ ਵੱਧ ਗਿਣਤੀ ਵਿੱਚ ਸਿੰਘ ਸ਼ਹਿਰ ਵਿੱਚ ਪਹੁੰਚ ਜਾਣ, ਓਨਾ ਚੰਗਾ ਹੈ। ਸ਼ਹਿਰ ਵਿੱਚ ਦਾਖਲ ਹੋ ਕੇ ਬਾਜ਼ਾਰ ਵਿੱਚ ਥਾਂ ਪੁਰ ਥਾਂ ਖਿੰਡ ਜਾਣਾ ਹੈ। ਦੋ ਦੋ ਚਾਰ ਚਾਰ ਦੇ ਜੱਥੇ ਬਣਾ ਕੇ ਸਭ ਪਾਸੇ ਖਲੋ ਜਾਣਾ ਹੈ। ਬਾਜ਼ਾਰ ਵਿੱਚ ਜਿੰਨੀ ਦੂਰ ਤੱਕ ਅਸੀਂ ਖਿੱਲਰ ਜਾਵਾਂਗੇ, ਸ਼ਹਿਰ ਮਾਰਨਾ ਓਨਾ ਹੀ ਸੌਖਾ ਰਹੇਗਾ। ਸਿੰਘਾਂ ਨੇ ਇੰਜ ਹੀ ਕੀਤਾ। ਹੌਲੀ-ਹੌਲੀ ਸ਼ਹਿਰ ਵਿੱਚ ਦਾਖਲ ਹੋਣ ਲੱਗੇ ਤੇ ਬਾਜ਼ਾਰ ਵਿੱਚ ਖਿੱਲਰ ਗਏ। ਘੋੜਿਆਂ ਤੋਂ ਉਤਰ ਕੇ ਸਿੰਘ ਵੱਖ-ਵੱਖ ਦੁਕਾਨਾਂ ਤੋਂ ਚੀਜ਼ਾਂ ਦੇ ਭਾਅ ਪੁੱਛਣ ਲੱਗੇ। ਸ਼ਹਿਰੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੋਇਆ। ਕੁਝ ਸਿੰਘ ਚੁੱਪ ਚਪੀਤੇ ਗੜੀਆਂ ਵਿੱਚ ਵੜਨ ਲੱਗੇ। ਜਦ ਲਗਭਗ ਸਾਰਾ ਸਿੱਖ ਦਲ ਕਸੂਰ ਦੇ ਬਾਜ਼ਾਰਾਂ ਗੜੀਆਂ ਵਿੱਚ ਦਾਖਲ ਹੋ ਗਿਆ ਤਾਂ ਕਿਤੇ ਜਾ ਕੇ ਕਸੂਰੀਏ ਪਠਾਨਾਂ ਨੂੰ ਕੁਝ ਸ਼ੱਕ ਹੋਇਆ, ਪਰ ਹੁਣ ਤੀਕ ਬਹੁਤ ਦੇਰ ਹੋ ਗਈ ਸੀ। ਸ਼ੱਕ ਤੇ ਕੋਈ ਪ੍ਰਤੀਕਰਮ ਦੇਣ ਦਾ ਸਮਾਂ ਬੀਤ ਚੁੱਕਾ ਸੀ। ਜਦ ਪਠਾਨ ਪਹਿਰੇਦਾਰ ਭੱਜ ਕੇ ਗੜੀਆਂ ਦੇ ਦਰ ਭੇੜਨ ਲੱਗੇ ਤਾਂ ਅੰਦਰ ਫਿਰਦੇ ਸਿੰਘਾਂ ਨੇ ਕਿਰਪਾਨਾਂ ਦੀ ਭੇਟ ਚੜ੍ਹਾ ਦਿੱਤੇ। ਸਾਰੀ ਸਿੱਖ ਫੌਜ ਕਿਲ੍ਹਿਆਂ ਵਿੱਚ ਦਾਖਲ ਹੋ ਗਈ। ਕਸੂਰ ਦੇ ਮੁੱਖ ਦਰਵਾਜ਼ਿਆਂ ਤੇ ਸਿੰਘਾਂ ਨੇ ਆਪਣੇ ਪਹਿਰੇ ਬਿਠਾ ਦਿੱਤੇ ਤਾਂ ਕਿ ਬਾਹਰੋਂ ਕੋਈ ਮਦਦ ਨਾ ਪਹੁੰਚ ਸਕੇ। ਕੁਝ ਪਠਾਨ ਸੂਹੀਏ, ਜਿਨ੍ਹਾਂ ਨੂੰ ਸਿੰਘਾਂ ਤੇ ਸ਼ੱਕ ਹੋ ਗਿਆ ਸੀ, ਚੁੱਪ ਚਪੀਤੇ ਪਾਸੇ ਲਿਜਾ ਕੇ ਗੁਪਤ ਢੰਗ ਨਾਲ ਪਾਰ ਬੁਲਾ ਦਿੱਤੇ ਗਏ। ਖਾਲਸਾ ਆ ਗਿਆ, ਖਾਲਸਾ ਆ ਗਿਆ ਦਾ ਰੌਲਾ ਸਾਰੇ ਸ਼ਹਿਰ ਵਿੱਚ ਪੈ ਗਿਆ ਤੇ ਭਗਦੜ ਮਚ ਗਈ। ਲੋਕ ਆਪ ਮੁਹਾਰੇ ਜਿੱਧਰ ਮੂੰਹ ਆਇਆ ਭੱਜਣ ਲੱਗੇ। ਇਸ ਆਪੋ ਧਾਪੀ ਦਾ ਖਾਲਸੇ ਨੂੰ ਸਗੋਂ ਹੋਰ ਫਾਇਦਾ ਹੋ ਗਿਆ। ਭੀੜ ਵਿੱਚ ਰਲ ਕੇ ਉਹ ਜਿੱਧਰ ਲੋੜ ਹੁੰਦੀ ਪਹੁੰਚ ਜਾਂਦੇ ਤੇ ਪਠਾਨਾਂ ਦੀਆਂ ਨਜ਼ਰਾਂ ਵਿੱਚ ਵੀ ਨਾ ਆਉਂਦੇ।
ਅਵੇਸਲੇ ਤੁਰਕਾਂ ਤੇ ਖਾਲਸੇ ਦੀ ਤਲਵਾਰ ਐਸੀ ਚੱਲੀ ਕਿ ਉਹਨਾਂ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲਿਆ। ਜੇ ਕੋਈ ਸੰਭਲਿਆ ਵੀ ਤਾਂ ਸੁਚੇਤ ਸਿੰਘਾਂ ਦੇ ਰਾਮ ਜੰਗਿਆਂ ਨੇ ਸਦਾ ਲਈ ਸੰਭਾਲ ਦਿੱਤਾ। ਭੋਰਿਆਂ ਵਿੱਚ ਸੁੱਤੇ ਪਠਾਨਾਂ ਤੇ ਤਾਂ ਸਿੰਘ ਮਾਨੋ ਬਿਜਲੀ ਬਣ ਕੇ ਡਿੱਗੇ। ਬਹੁਤ ਥੋੜ੍ਹੇ ਪਠਾਨਾਂ ਕੋਲ ਸ਼ਸਤਰ ਸਨ, ਜ਼ਿਆਦਾ ਕੋਲ ਛੋਟੀਆਂ ਕਟਾਰਾਂ ਤੇ ਛੁਰੀਆਂ ਕਰਦਾਂ ਹੀ ਸਨ। ਬੰਦੂਖਾਂ ਵਾਲੇ ਪਠਾਨ ਜਦ ਨੂੰ ਸ਼ਿਸ਼ਤ ਬੰਨ੍ਹਦੇ, ਕੋਲ ਖਲੋਤੇ ਸਿੰਘ ਉਹਨਾਂ ਨੂੰ ਝਟਕਾ ਦਿੰਦੇ ਤੇ ਜੇ ਕੋਈ ਪਠਾਨ ਗੋਲੀ ਚਲਾਉਣ ਦੀ ਸਥਿਤੀ ਵਿੱਚ ਹੁੰਦਾ ਵੀ ਤਾਂ ਉਹ ਕਿੱਧਰ ਚਲਾਉਂਦਾ? ਸਿੰਘ ਤਾਂ ਉਸਦੇ ਕੋਈ ਨਜ਼ਰੀ ਪੈਂਦਾ ਨਹੀਂ ਸੀ, ਸਭ ਪਾਸੇ ਭਗਦੜ ਸੀ। ਇਸ ਤਰ੍ਹਾਂ ਕੁਝ ਪਠਾਨਾਂ ਨੇ ਗੋਲੀਆਂ ਨਾਲ ਆਪਣੇ ਬੰਦੇ ਹੀ ਮਾਰ ਲਏ। ਅੱਖਾਂ ਮਲਦੇ ਬੁਰਜਾਂ ਵਿੱਚੋਂ ਨਿਕਲਦੇ ਕਈ ਪਠਾਨ ਸਿੰਘਾਂ ਨੇ ਆਪਣੇ ਬਰਛੇ ਨੇਜਿਆਂ ਵਿੱਚ ਪਰੋ ਦਿੱਤੇ। ਇੱਕ ਗੜ੍ਹੀ ਫਤਿਹ ਕਰਕੇ ਸਿੰਘ ਦੂਜੀ ਗੜ੍ਹੀ ਵੱਲ ਹੋ ਤੁਰਦੇ। ਇਸ ਤਰ੍ਹਾਂ ਹੌਲੀ-ਹੌਲੀ ਸਭ ਗੜ੍ਹੀਆਂ ਆਪਣੇ ਕਬਜ਼ੇ ਵਿੱਚ ਕਰ ਲਈਆਂ। ਪਠਾਨ ਮੈਦਾਨ ਛੱਡ ਕੇ ਭੱਜਣ ਲੱਗੇ। ਸਿੰਘਾਂ ਨੇ ਭਗੌਤੀਆਂ ਧੂ ਲਈਆਂ। ਮੈਦਾਨ ਛੱਡ ਕੇ ਭੱਜਦੇ ਪਠਾਨਾਂ ਦਾ ਇਮਤਿਹਾਨ ਸਿੰਘਾਂ ਦੀਆਂ ਭਗੌਤੀਆਂ ਨੇ ਲਿਆ। ਇੱਕ ਪਠਾਨ ਇੱਕ ਸਿੰਘ ਅੱਗੇ ਹੁੰਦਾ ਬੋਲਿਆ, ਤਲਵਾਰ ਤਾਂ ਸਾਡੇ ਦੋਹਾਂ ਦੇ ਹੱਥ ਵਿੱਚ ਹੈ, ਤੂੰ ਵੀ ਲੁੱਟਮਾਰ ਕਰਨੀ ਹੈ ਤੇ ਮੈਂ ਵੀ ਕਰਦਾ ਹਾਂ, ਫਿਰ ਤੇਰਾ ਤੇ ਮੇਰਾ ਫਰਕ ਕਿਵੇਂ ਹੋਇਆ? ਬਹੁਤ ਫਰਕ ਹੈ। ਤੇਰੀ ਤਲਵਾਰ ਕਿਸੇ ਦੁਨਿਆਵੀ ਰਾਜੇ ਅੱਗੇ ਜਵਾਬਦੇਹ ਹੈ ਤੇ ਮੈਂ ਅਕਾਲ ਪੁਰਖ ਕੀ ਫੌਜ ਦਾ ਸਿਪਾਹੀ ਹਾਂ। ਪਰ ਯੋਧੇ ਤਾਂ ਆਪਾਂ ਦੋਵੇਂ ਹੀ ਹੋਏ। ਹੋ ਸਕਦਾ ਹੈ, ਪਰ ਸਾਡੇ ਸ਼ਬਦਕੋਸ਼ਾਂ ਵਿੱਚ ਸੂਰਮਤਾਈ ਦੇ ਮਾਇਨੇ ਕਿਸੇ ਦੁਨਿਆਵੀ ਤਖਤ ਦੀ ਚਾਕਰੀ ਕਰਦੇ ਹੋਏ ਰਾਜ ਭਾਗ ਵਧਾਉਣਾ ਨਹੀਂ। ਅਸੀਂ ਉਹ ਸੂਰਮੇ ਹਾਂ ਜਿਨ੍ਹਾਂ ਸ਼ਸਤਰ ਸਦਾ ਗਰੀਬ ਦੀ ਰੱਖਿਆ ਲਈ ਚੁੱਕੇ ਹਨ। ਕਸੂਰ ਦੇ ਬਾਜ਼ਾਰ ਵਿੱਚ ਇੱਕ ਦੂਜੇ ਦੇ ਸਨਮੁਖ ਖਲੋਤੇ ਪਠਾਨ ਤੇ ਸਿੰਘ ਆਪਸ ਵਿੱਚ ਵਾਰਤਾਲਾਪ ਕਰ ਰਹੇ ਸਨ ਤੇ ਫਿਰ ਕੁਝ ਸਮੇਂ ਮਗਰੋਂ ਸਿੱਖ ਸੂਰਮਿਆਂ ਦੇ ਸ਼ਸਤਰਾਂ ਵਿੱਚੋਂ ਨਿਕਲਦੀ ਆਵਾਜ਼ ਸੁਣ ਕੇ ਸਭ ਦੰਗ ਰਹਿ ਗਏ। ਉਹਨਾਂ ਦੀਆਂ ਕਿਰਪਾਨਾਂ ਜੰਗ ਦੇ ਮੈਦਾਨ ਵਿੱਚ ਗਾ ਰਹੀਆਂ ਸਨ, ਗਨੀਮੁਲ ਸਿਕਸਤੇ ਗਰੀਬੁਲ ਪਰਸਤੇ। ਪਲਾਂ ਵਿੱਚ ਹੀ ਉਹ ਸ਼ਹਿਰ ਜਿਸਨੇ ਨਾਦਰ ਅਬਦਾਲੀ ਦਾ ਨੱਕ ਭੰਨਿਆ ਸੀ, ਖਾਲਸੇ ਅੱਗੇ ਡੰਡੌਤ ਕਰ ਰਿਹਾ ਸੀ। ਕਿਧਰੇ ਭਾਲੇ ਵੀ ਨਹੀਂ ਲੱਭੇ ਉਹ ਪਠਾਨ ਜਿਨ੍ਹਾਂ ਮਰਹੱਟਿਆਂ ਦੇ ਦੰਦ ਖੱਟੇ ਕਰਕੇ ਉਹਨਾਂ ਨੂੰ ਪੰਜਾਬੋਂ ਦਵੱਲਿਆ ਸੀ। 12 ਗੜ੍ਹੀਆਂ ਤੇ 12 ਲੱਖ ਪਠਾਨਾਂ ਦੇ ਹੰਕਾਰ ਵਿੱਚ ਖਲੋਤੇ ਕਸੂਰ ਸ਼ਹਿਰ ਨੂੰ ਮਿੱਟੀ ਵਿੱਚ ਮਿਲਦਿਆਂ ਪਲ ਵੀ ਨਾ ਲੱਗਾ। ਹੁਣ ਸਿੰਘਾਂ ਨੇ ਸਿੱਖ ਫੌਜ ਨੂੰ ਸ਼ਹਿਰ ਲੁੱਟਣ ਦੀ ਖੁੱਲ੍ਹ ਦੇ ਦਿੱਤੀ। ਸਾਰੇ ਸ਼ਹਿਰ ਨੂੰ ਮਿਸਲਾਂ ਨੇ ਵੱਖ-ਵੱਖ ਹਿੱਸਿਆਂ ਵਿੱਚ ਵੰਡ ਲਿਆ। ਕਸੂਰ ਵਿੱਚ ਧਨ ਦੌਲਤ ਤੇ ਸੋਨੇ ਚਾਂਦੀ ਦੇ ਅੰਬਾਰ ਸਨ। ਸ਼ਹਿਰ ਦੀ ਲੁੱਟ ਸੁਣ ਕੇ ਆਲੇ ਦੁਆਲੇ ਦੇ ਲੋਕ ਵੀ ਆ ਗਏ ਝੋਲੀਆਂ ਭਰਨ, ਪਰ ਉਹਨਾਂ ਦੀਆਂ ਝੋਲੀਆਂ ਐਡੀਆਂ ਵੱਡੀਆਂ ਸਨ ਕਿ ਉਹਨਾਂ ਨੇ ਇੰਨਾ ਲੁੱਟਿਆ ਕਿ ਤਿੰਨ ਚਾਰ ਪੁਸ਼ਤਾਂ ਵਿਹਲੀਆਂ ਬੈਠ ਕੇ ਖਾ ਸਕਣ। ਸਿੰਘਾਂ ਦਾ ਵਰਤਾਰਾ ਤਾਂ ਐਸਾ ਹੈ ਕਿ ਕਿਸੇ ਨੇ ਸੁੱਚੇ ਮੋਤੀ ਲਿਆ ਕੇ ਸਰਦਾਰ ਹਰੀ ਸਿੰਘ ਨੂੰ ਫੜਾਏ ਤਾਂ ਉਸਨੇ ਵਗਾਹ ਕੇ ਪਰਾਂ ਮਾਰੇ ਕਿ ਇਹਨਾਂ ਪੱਥਰਾਂ ਤੋਂ ਅਸੀਂ ਕੀ ਕਰਵਾਉਣਾ ਹੈ, ਤੇ ਜਿਨ੍ਹਾਂ ਲੋਕਾਂ ਨੇ ਸਰਦਾਰ ਦੇ ਸਿੱਟੇ ਉਹ ਮੋਤੀ ਚੁੱਕੇ ਉਹਨਾਂ ਦੀਆਂ ਪੁਸ਼ਤਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ। ਸਰਦਾਰ ਤੇ ਉਸਦੇ ਸਾਥੀ ਸਿੰਘ ਤਾਂ ਕਸੂਰ ਦੇ ਤਬੇਲਿਆਂ ਵਿੱਚ ਪਹੁੰਚ ਗਏ, ਜਿੱਥੇ ਨਸਲੀ ਈਰਾਨੀ ਤੇ ਅਰਬੀ ਘੋੜੇ ਬੰਨ੍ਹੇ ਹੋਏ ਸਨ। ਸਰਦਾਰਾਂ ਨੇ ਉਹ ਖੋਲ੍ਹੇ ਤੇ ਉਹਨਾਂ ਤੇ ਸਵਾਰ ਹੋ ਗਏ। ਉਹਨਾਂ ਦਾ ਇਹੋ ਖਜ਼ਾਨਾ ਸੀ।
ਆਲੇ ਦੁਆਲੇ ਦੇ ਜੱਟ ਮੱਝਾਂ ਬਲਦ ਖੋਲ੍ਹ ਕੇ ਲੈ ਗਏ। ਜਿਹਦੇ ਹੱਥ ਜੋ ਲੱਗਾ ਉਸਨੇ ਲੁੱਟਿਆ। ਕਸੂਰ ਦੀਆਂ ਗਲੀਆਂ ਤੇ ਤਾਂ ਪੱਥਰ ਵੀ ਮੋਤੀ ਹੀਰੇ ਸਨ। ਇਸ ਲੁੱਟ ਤੋਂ ਮਗਰੋਂ ਕਸੂਰ ਵਿੱਚ ਇਹ ਗੱਲ ਅਖਾਣ ਵਾਂਗ ਮਸ਼ਹੂਰ ਹੋ ਗਈ, ਪਿੱਛਕ ਭੂਪ ਸੂ ਤਹਿ ਭਏ, ਗਏ ਭੂਪ ਸੂ ਪਿੱਛਕ ਹੋਏ, ਕਿ ਕਸੂਰ ਵਿੱਚ ਜੋ ਰਾਜੇ ਸਨ ਮੰਗਤੇ ਹੋ ਗਏ ਤੇ ਮੰਗਤੇ ਰਾਜੇ ਬਣ ਗਏ। ਪੂਰੇ 2 ਦਿਨ ਇਹ ਲੁੱਟ ਚੱਲੀ ਤੇ ਤੀਜੇ ਦਿਨ ਦੂਰ ਦੇਸਾਂ ਦਾ ਮੁਖਲਈਆ ਵੀ ਕਸੂਰ ਤੇ ਲੁੱਟਣ ਦੀ ਨੀਤ ਨਾਲ ਚੜ੍ਹ ਆਇਆ। ਜਦ ਬ੍ਰਾਹਮਣ ਨੂੰ ਸਿੰਘਾਂ ਦੀ ਕਸੂਰ ਫਤਿਹ ਦਾ ਪਤਾ ਲੱਗਿਆ ਤਾਂ ਉਹ ਤੀਜੇ ਦਿਨ ਸਰਦਾਰ ਹਰੀ ਸਿੰਘ ਨੂੰ ਲੱਭਦਾ ਹੋਇਆ ਉਹਨਾਂ ਕੋਲ ਆਇਆ। ਹਾਲਾਂਕਿ ਸਰਦਾਰ ਨੂੰ ਲੱਭਣ ਵਿੱਚ ਉਹਨਾਂ ਨੂੰ ਬਹੁਤੀ ਮੁਸ਼ੱਕਤ ਨਹੀਂ ਕਰਨੀ ਪਈ। ਹੁਣ ਤੀਕ ਸਾਰੀ ਕਸੂਰ ਸਰਦਾਰ ਦੀ ਜਾਣੂ ਹੋ ਚੁੱਕੀ ਸੀ। 3 ਦਿਨ ਤਾਂ ਉਹ ਪਠਾਨਾਂ ਤੋਂ ਡਰਦਾ ਕੁਸਕਿਆ ਹੀ ਨਹੀਂ ਸੀ। ਹੁਣ ਜਦ ਉਸ ਨੂੰ ਪੱਕਾ ਹੋ ਗਿਆ ਕਿ ਪਠਾਨ ਤਾਂ ਕਸੂਰ ਛੱਡ ਕੇ ਹਰਨ ਹੋ ਗਏ ਹਨ, ਤਾਂ ਉਹ ਕਿਸੇ ਠਾਹਰ ਤੋਂ ਬਾਹਰ ਆਇਆ ਤੇ ਬੋਲਿਆ, ਖਾਲਸਾ ਜੀ, ਜਿਸ ਪ੍ਰਯੋਜਨ ਲਈ ਤੁਸੀਂ ਕਸੂਰ ਮਾਰੀ ਹੈ ਉਹ ਤਾਂ ਵਿੱਚੇ ਰਹਿ ਗਿਆ, ਤੁਸੀਂ ਤਾਂ ਭੁੱਲ ਹੀ ਗਏ। ਉਹ ਭੁੱਲੇ ਕਾਹਨੂੰ ਆ ਪੰਡਤ ਜੀ, ਅਸੀਂ ਤਾਂ ਤੁਹਾਨੂੰ ਲੱਭਦੇ ਫਿਰਦੇ ਹਾਂ। ਕੁਝ ਸਿੰਘ ਵੀ ਭੇਜੇ ਸਨ ਤੁਹਾਨੂੰ ਟੋਲਣ ਲਈ, ਪਰ ਤੁਸੀਂ ਕਿਤੇ ਮਿਲੇ ਹੀ ਨਹੀਂ। ਹੁਣ ਸਾਨੂੰ ਤਾਂ ਤੁਹਾਡੀ ਤੀਵੀਂ ਦੀ ਪਛਾਣ ਨਹੀਂ ਨਾ, ਕਿਹਨੂੰ ਟੋਲੀਏ? ਤੁਸੀਂ ਚੱਲੋ ਅੱਗੇ ਲੱਗੋ ਤੇ ਦੱਸੋ ਕਿ ਕਿਸ ਗੜ੍ਹੀ ਵਾਲਿਆਂ ਚੱਕਿਆ ਸੀ ਉਸ ਨੂੰ। ਹਾਲਾਂਕਿ ਬ੍ਰਾਹਮਣ ਪੱਕਾ ਕਰਕੇ ਆਇਆ ਸੀ ਤੇ ਉਸ ਨੂੰ ਪਤਾ ਸੀ ਕਿ ਕਸੂਰ ਫਤਿਹ ਹੋ ਗਿਆ ਹੈ, ਪਰ ਫਿਰ ਵੀ ਉਹ ਡਰ ਰਿਹਾ ਸੀ। ਤੁਸੀਂ ਮੈਨੂੰ ਆਪਣੇ ਘੋੜੇ ਤੇ ਹੀ ਬਿਠਾ ਲਓ ਖਾਲਸਾ ਜੀ, ਇੱਥੋਂ ਦੂਰ ਹੈ ਉਹ ਤਾਂ। ਅਸੀਂ ਤੇਰੇ ਲਈ ਘੋੜਾ ਹੀ ਮੰਗਵਾ ਦਿੰਨੇ ਹਾਂ, ਘੋੜਿਆਂ ਦਾ ਕੋਈ ਘਾਟਾ ਤੇਰੀ ਜਾਨ ਨੂੰ? ਹੱਸਦਿਆਂ ਸਰਦਾਰ ਬੋਲਿਆ, ਨਹੀਂ ਜੀ, ਮੈਨੂੰ ਘੋੜਾ ਚਲਾਉਣਾ ਨਹੀਂ ਆਉਂਦਾ, ਤੁਸੀਂ ਮੈਨੂੰ ਆਪਣੇ ਨਾਲ ਚਲਾਉਣ ਨੂੰ ਇਹ ਤੋਪ ਹੈ, ਘੋੜਾ ਚਲਾਈਦਾ ਨਹੀਂ ਹੁੰਦਾ, ਇਹਦੀ ਸਵਾਰੀ ਕਰੀਦੀ ਹੈ, ਚੱਲ ਆ ਜਾ। ਕਹਿੰਦਿਆਂ ਸਰਦਾਰ ਨੇ ਪੰਡਤ ਨੂੰ ਆਪਣੇ ਅਰਬੀ ਘੋੜੇ ਵੱਲ ਸੱਦਿਆ। ਘੋੜੇ ਤੇ ਚੜ੍ਹਦਿਆਂ ਪੰਡਤ 2-3 ਵਾਰ ਡਿੱਗਿਆ, ਫਿਰ ਸਰਦਾਰ ਨੇ ਆਪ ਖਿੱਚ ਕੇ ਉਸ ਨੂੰ ਉੱਤੇ ਬਿਠਾਇਆ। ਇਹਨੂੰ ਤਾਂ ਘੋੜੇ ਤੇ ਚੜ੍ਹਨਾ ਵੀ ਨਹੀਂ ਆਉਂਦਾ, ਕੋਈ ਸਿੰਘ ਬੋਲਿਆ। ਉਹ ਭਾਈ, ਜੇ ਘੋੜੇ ਤੇ ਚੜ੍ਹਨਾ ਹੀ ਆਉਂਦਾ ਹੁੰਦਾ ਫਿਰ ਆਪਣੀ ਤੀਵੀਂ ਕਾਹਨੂੰ ਖੁਆਉਂਦਾ? ਸਰਦਾਰ ਹਰੀ ਸਿੰਘ ਦੀ ਗੱਲ ਸੁਣ ਕੇ ਸਾਰੇ ਸਿੰਘ ਹੱਸਣ ਲੱਗੇ। ਉਸ ਗੜ੍ਹੀ ਵਿੱਚ ਜਿੱਥੇ ਬ੍ਰਾਹਮਣ ਦੀ ਤੀਵੀਂ ਸੀ, ਉਸਮਾਨ ਖਾਨ ਦੀ ਅਗਵਾਈ ਵਿੱਚ ਹਜੇ ਕੁਝ ਪਠਾਨ ਜਿਉਂਦੇ ਸਨ। ਖਾਲਸੇ ਨੇ ਤੇਗ ਵਾਹੀ ਤੇ ਪਲਾਂ ਵਿੱਚ ਹੀ 500 ਪਠਾਨਾਂ ਦੇ ਸਿਰ ਧੜਾਂ ਤੋਂ ਵੱਖ ਕਰ ਦਿੱਤੇ। ਉਸਮਾਨ ਖਾਨ ਨੂੰ ਵੀ ਮੌਤ ਦੇ ਘਾਟ ਉਤਾਰਿਆ ਗਿਆ। ਸਿੰਘਾਂ ਨੇ ਬ੍ਰਾਹਮਣੀ ਨੂੰ ਬਾਹਰ ਲਿਆਂਦਾ। ਬ੍ਰਾਹਮਣੀ ਦਾ ਸਿਰ ਪਲੋਸਦਿਆਂ ਭੰਗੀ ਸਰਦਾਰ ਹਰੀ ਸਿੰਘ ਨੇ ਉਸ ਨੂੰ ਬ੍ਰਾਹਮਣ ਵੱਲ ਤੋਰਿਆ ਤੇ ਬੋਲਿਆ, ਬੇਝਿਜਕ ਖਾਲਸੇ ਦੇ ਦਰਬਾਰ ਵਿੱਚ ਪੇਸ਼ ਹੋ ਜਾਵੀਂ, ਜੇ ਕਦੇ ਫੇਰ ਇਹਨੂੰ ਕੋਈ ਚੁੱਕ ਕੇ ਲੈ ਗਿਆ ਤਾਂ। ਅਸੀਂ ਵੀ ਇਸੇ ਧਰਤੀ ਦੇ ਵਾਸੀ ਹਾਂ ਤੇ ਗਿਣਤੀ ਵਿੱਚ ਵੀ ਤੁਹਾਡੇ ਨਾਲੋਂ ਵਧੀਕ ਹਾਂ, ਫਿਰ ਐਸੀ ਬਹਾਦਰੀ ਸਾਡੇ ਅੰਦਰ ਕਿਉਂ ਨਹੀਂ? ਕਸੂਰੀ ਬ੍ਰਾਹਮਣਾਂ ਵਿੱਚੋਂ ਇੱਕ ਸਰਦਾਰ ਹਰੀ ਸਿੰਘ ਨੂੰ ਪੁੱਛਣ ਲੱਗਾ। ਫਰਕ ਸਿਰਫ ਇੰਨਾ ਹੈ ਪੰਡਤ ਜੀ ਕਿ ਇੱਕ ਤਾਂ ਤੁਸੀਂ ਧੜ ਅਤੇ ਤਲੀ ਵਿੱਚ ਫਰਕ ਜਾਣਦੇ ਹੋ ਤੇ ਦੂਜਾ ਤੁਸੀਂ ਸਿਰ ਆਪਣਾ ਸਮਝਦੇ ਹੋ। ਖਾਲਸੇ ਲਈ ਧੜ ਅਤੇ ਤਲੀ ਇੱਕ ਬਰਾਬਰ ਹੈ, ਸਿਰ ਧੜ ਤੇ ਹੋਵੇ ਭਾਵੇਂ ਤਲੀ ਤੇ, ਗੁਰੂ ਦਾ ਹੀ ਹੈ। ਖਾਲਸੇ ਦੀ ਖੇਡ ਸਿਰਾਂ ਤੋਂ ਪਾਰ ਦੀ ਹੈ। ਧੰਨਵਾਦ।